ਤੋਂ ਬਾਜ਼ਾਰਾਂ ਤੋਂ ਚੱਕ ਭਰ ਭਰ ਟਰਾਲੀਆਂ ਲੈ ਤਾਂ ਆਉਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਜਦੋਂ ਅਸੀਂ ਖਾਦ ਇਹਨੂੰ ਪਾਉਣ ਖਾਦ ਦੇ ਰੂਪ ਦੇ ਵਿੱਚ ਇਹਨੂੰ ਪਾਉਂਦੇ ਹਾਂ ਤਾਂ ਉਹ ਸਾਡੀ ਸਿਹਤ ਦੇ ਲਈ ਜਾਂ ਫਿਰ ਮਿੱਟੀ ਦੇ ਲਈ ਜਾਂ ਫਿਰ ਵਾਤਾਵਰਨ ਦੇ ਲਈ ਕਿੰਨਾ ਕੁ ਖਰਾਬ ਕਰ ਰਿਹਾ, ਕਿੰਨਾ ਕੁ ਮਾੜਾ ਅਸਰ ਪਾਉਂਦਾ। ਸੋ ਇਸ ਤਮਾਮ ਇਸ ਤਮਾਮ ਵਿਸ਼ੇ ਦੇ ਉੱਤੇ ਇਸ ਦੇ ਉੱਤੇ ਗੱਲਾਂ ਹੋਣਗੀਆਂ ਅੱਜ। ਸੋ ਅਸੀਂ ਅੱਜ ਸੱਦਾ ਦਿੱਤਾ ਸਾਡੇ ਸਟੂਡੀਓਜ਼ ਦੇ ਵਿੱਚ ਸੁਰਿੰਦਰ ਢੀਂਡਸਾ ਜੀ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ, ਉਹ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ ਅੱਜ। ਸੋ ਸੁਰਿੰਦਰ ਢੀਂਡਸਾ ਜੀ, ਤੁਹਾਡਾ ਅੱਜ ਸਾਡੇ ਸਟੂਡੀਓਜ਼ ਦੇ ਵਿੱਚ ਨਿੱਘਾ ਜੀ ਆਇਆਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਸੋ ਜਿਵੇਂ ਮੈਂ ਹੁਣ ਦੱਸਿਆ ਸਾਡੇ ਦਰਸ਼ਕਾਂ ਨੂੰ ਕਿ ਜਿਹੜਾ ਨਾਈਟ੍ਰੋਜਨ uriya ਹੈ ਇਹ ਇਹ ਸਾਡੀ ਸਿਹਤ ਲਈ ਕਿੰਨਾ ਕੁ ਖਰਾਬ ਹੋ ਰਿਹਾ ਹੈ, ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ। ਪਹਿਲੀ ਗੱਲ ਤਾਂ ਆਪਾਂ ਸਾਰੇ ਜਾਣਦੇ ਹਾਂ ਸਰ, ਸਾਡੇ ਸਾਡੇ ਕਿਸਾਨ ਭਰਾ ਇਹਨੂੰ ਵਰਤਦੇ ਨੇ, ਕਿ ਸੁਸਾਇਟੀਆਂ ਦੇ ਵਿੱਚੋਂ ਲੈਂਦੇ ਨੇ ਜਾਂ ਫਿਰ ਬਾਜ਼ਾਰ ਦੇ ਵਿੱਚ ਜਾ ਕੇ ਖਰੀਦ ਲੈਂਦੇ ਨੇ ਤੇ ਉਹਦੇ ਵਿੱਚ ਫਿਰ ਜਾ ਕੇ ਝੋਲੀਆਂ ਦੇ ਵਿੱਚ ਭਰ ਭਰ ਕੇ ਆਪਣੇ ਖੇਤਾਂ 'ਚ ਪਾਉਂਦੇ ਨੇ, ਫਸਲਾਂ ਦੇ ਰੂਪ ਵਿੱਚ ਫਸਲਾਂ ਦੇ ਵਿੱਚ ਪਾਉਂਦੇ ਨੇ ਉਹ, ਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਰਾਬ ਕਰਦਾ ਹੈ। ਤੁਹਾਡੇ ਮੁਤਾਬਿਕ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਨਾਈਟ੍ਰੋਜਨ ਹੈ ਵਾਕਈ ਖਰਾਬ ਹੈ, ਕਿਉਂਕਿ ਸਾਡੀ ਸਿਹਤ ਵੀ ਵਿਗੜਦੀ ਜਾ ਰਹੀ ਹੈ, ਕਿਤੇ ਨਾ ਕਿਤੇ ਜੋ ਚੀਜ਼ ਅਸੀਂ ਖਾਂਦੇ ਹਾਂ ਉਹੀ ਸਾਨੂੰ ਲੱਗਦੀ ਹੈ, ਫਿਰ ਉਵੇਂ ਦਾ ਹੀ ਫਿਰ ਸਾਡੇ 'ਤੇ ਅਸਰ ਹੁੰਦਾ।
ਜੀ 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 ਜੇ ਆਪਾਂ ਗੱਲ ਕਰਦੇ ਹਾਂ ਜੀ uriya ਦੀ, ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ uriya ਦੀ ਵੱਧ ਵਰਤੋਂ ਹੋ ਰਹੀ ਹੈ punjab 'ਚ।
ਹੂੰ
ਤੇ uriya ਨਾਲ ਤੁਹਾਨੂੰ ਪਤਾ ਹੀ ਹੈ ਜੀ ਹਾਰਟ ਦੀ ਬਿਮਾਰੀ, ਅੱਖਾਂ ਕਮਜ਼ੋਰ, ਨਿਗਾਹ ਦੀ ਕਮਜ਼ੋਰ ਹੋਣਾ, ਤੇ ਮਾਈਂਡ ਆ ਜਿਹੜਾ ਉਹ 'ਤੇ ਵੀ ਅਸਰ ਪਾ ਰਿਹਾ, ਸਕਿਨ 'ਤੇ ਵੀ ਅਸਰ ਪਾ ਰਿਹਾ।
ਹੂੰ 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 ਹੂੰ
ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਧਰਤੀ 'ਤੇ, ਇਸ 'ਤੇ ਵੀ ਬਹੁਤ ਮਾੜਾ ਅਸਰ ਪੈ ਰਿਹਾ।
ਹੂੰ
ਜਿੱਥੇ ਸਾਡੀ ਉਪਜਾਊ ਧਰਤੀ ਹੈ ਉਹ ਕਿਤੇ ਨਾ ਕਿਤੇ ਦੇਖਣ ਚ ਆ ਰਿਹਾ, ਉਹ ਉਹਦੀ ਕਿਹਦੀ ਪੈਦਾਵਾਰ ਹੈ, ਜਿਹੜੀ ਤਾਕਤ ਹੈ ਉਹ ਘਟਦੀ ਜਾ ਰਹੀ ਹੈ।
ਹੂੰ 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 ਹੂੰ
ਤੇ ਸਾਡੇ ਕਿਸਾਨ ਵੀਰ ਜਿੱਥੇ ਆਪਣੇ ਜ਼ਿਆਦਾ ਇਨਕਮ ਲੈਣ ਦੇ ਚੱਕਰ 'ਚ, ਜ਼ਿਆਦਾ ਪੈਦਾਵਾਰ ਵਧਾਉਣ 'ਚ, ਉਹ ਕਿਤੇ ਨਾ ਕਿਤੇ ਜਿਹੜੇ ਤੱਤ ਹੁੰਦੇ ਨੇ ਇੱਕ ਨੈਚੁਰਲ ਜਿਹੜੇ ਇੱਕ ਫਸਲ 'ਚ ਆਉਣੇ ਨੇ, ਉਹ ਉਹਨੂੰ ਘਟਾ ਕੇ ਉਹਦੀ ਕਪੈਸਿਟੀ ਨੂੰ ਜ਼ਿਆਦਾ ਕਰ ਦਿੰਦੀ ਹੈ।
ਹੂੰ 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 ਜੀ।
ਅਗਰ ਆਪਾਂ ਜਿਵੇਂ ਇੱਕ ਕੋਈ ਚੀਜ਼ ਲਾਉਂਦੇ ਹਾਂ, ਇੱਕ ਮੌਸਮ ਦੇ ਹਿਸਾਬ ਨਾਲ, ਇੱਕ ਵੈਦਰ ਦੇ ਹਿਸਾਬ ਨਾਲ ਚੀਜ਼ ਨੇ ਵਧਣਾ ਫੁੱਲਣਾ ਹੁੰਦਾ।
ਜੀ।
ਅਗਰ ਆਪਾਂ uriya ਪਾ ਦਿੰਦੇ ਹਾਂ ਤਾਂ ਮੇਰੇ ਹਿਸਾਬ ਨਾਲ ਇਹ ਜਿੱਥੇ ਫਸਲ ਨੇ ਪੰਦਰਾਂ ਦਿਨ 'ਚ ਵਧਣਾ ਤਾਂ ਕਿਤੇ ਨਾ ਕਿਤੇ ਹਫ਼ਤੇ 'ਚ ਵੱਧ ਜਾਂਦੀ ਹੈ।
ਹੂੰ ਹੂੰ
ਚਾਹੇ ਆਪਾਂ ਸਬਜ਼ੀ 'ਚ ਪਾ ਲਈਏ, ਉਹਦੇ ਵਿੱਚ ਯੂਜ਼ ਕਰ ਲਈਏ, ਜਾਂ ਆਪਾਂ ਹੁਣ ਤੁਹਾਨੂੰ ਪਤਾ ਹੈ ਜੀ ਜਿਹੜੇ ਬਰਸੀਨ ਲਾਉਂਦੇ ਹਾਂ ਜਾਂ ਨੀਰਾ ਚਾਰਾ ਲਾਉਂਦੇ ਹਾਂ, ਉਹ 'ਚ ਵੀ ਪਾ ਕੇ ਕਿਤੇ ਨਾ ਕਿਤੇ ਸਾਨੂੰ ਉਹ ਦੁੱਧ ਦੇ ਵਿੱਚ ਵੀ ਨਹੀਂ ਮਤਲਬ ਆ ਆ ਰਹੀ ਆ ਉਸ ਤਰ੍ਹਾਂ।
ਹੂੰ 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 ਬਿਲਕੁਲ ਬਿਲਕੁਲ ਗੱਲ ਤੁਹਾਡੀ ਸਹੀ ਹੈ। ਤੁਸੀਂ ਮੈਂ ਇੱਕ ਹੋਰ ਗੱਲ ਇੱਥੇ ਪੁੱਛਣਾ ਚਾਹੂੰਗਾ ਕਿ ਤੁਸੀਂ ਜਿਵੇਂ ਹੁਣ ਜ਼ਿਕਰ ਕੀਤਾ ਬਰਸੀਨ ਦੇ ਵਿੱਚ ਸਾਡੇ ਕਿਸਾਨ ਭਰਾ uriya ਪਾ ਦਿੰਦੇ ਨੇ ਵੀ ਛੇਤੀ ਮੱਲ ਜੂਗੀ ਉਹ ਤੇ ਛੇਤੀ ਹੋ ਜਾਂਦੀ ਹੈ, ਕਿਉਂਕਿ ਕਈ ਵਾਰ ਸਿਆਲ ਦੇ ਮੌਸਮ ਦੇ ਵਿੱਚ ਅਸੀਂ ਬਰਸੀਨ ਬੀਜਦੇ ਹਾਂ ਸਾਡੇ ਕਿਸਾਨ ਭਰਾ, ਤੇ ਉਹ ਕਈ ਵਾਰ ਮੌਸਮ ਇੰਨਾ ਸਿੱਲਾ ਹੁੰਦਾ, ਧੁੰਦ ਪੈਂਦੀ ਹੁੰਦੀ ਹੈ ਤੇ ਠੰਡ ਇੰਨੀ ਹੁੰਦੀ ਹੈ ਕਿ ਆਪਾਂ ਕਹਿੰਦੇ ਕਿ ਸਾਡੀ ਜਿਹੜੀ ਬਰਸੀਨ ਵੱਧ ਨਹੀਂ ਰਹੀ, ਚਾਰਾ ਹੀ ਵੱਧ ਨਹੀਂ ਰਿਹਾ, ਤੇ ਅਸੀਂ ਇੱਕ ਥੈਲਾ ਜਾਂ ਕਿੱਲੇ ਦੇ ਵਿੱਚ ਜਾਂ ਡੇਢ ਥੈਲਾ, ਅੱਧਾ ਥੈਲਾ ਪਾਤਾ, ਦੋ ਝੋਲੀਆਂ ਪਾਤੀਆਂ, ਤਕਰੀਬਨ ਇੰਨਾ ਕੁ ਅੱਧਾ ਕੁ ਥੈਲਾ ਹੋ ਜਾਂਦਾ।
ਜੀ ਜੀ, ਜੀ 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 ਹਾਂਜੀ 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 ਹਾਂਜੀ
ਤੇ ਪਰ ਉਹ ਕਿਤੇ ਨਾ ਕਿਤੇ ਜਾ ਕੇ ਸਾਡੇ ਤੇ ਹੀ ਇਫੈਕਟ ਹੁੰਦਾ।
ਜੀ ਜੀ ਬਿਲਕੁਲ।
ਪਰ ਦੁੱਧ ਅਸੀਂ ਪੀਂਦੇ ਹਾਂ, ਬੜੇ ਚਾਅ ਨਾਲ ਪੀਂਦੇ ਹਾਂ, ਅਸੀਂ ਕਹਿੰਦੇ ਕਿ ਅਸੀਂ ਘਰ ਦਾ ਦੁੱਧ ਪੀਂਦੇ ਹਾਂ, ਪਰ ਮੇਰਾ ਖਿਆਲ ਹੈ ਜੇ ਪਹਿਲਾਂ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਨਾ ਤਾਂ uriya uriya ਤਾਂ ਹੁੰਦਾ ਹੀ ਨਹੀਂ ਸੀਗਾ, ਤੇ ਬਿਲਕੁਲ ਜਿੰਨਾ ਕੁ ਹੋ ਗਿਆ ਉਨੇ ਕੁ ਦੇ ਵਿੱਚ ਗੁਜ਼ਾਰਾ ਕਰ ਲੈਂਦੇ ਸੀ।
ਨਹੀਂ, ਉਸ ਟਾਈਮ ਇਹ ਸੀਗਾ ਜੀ ਕਿ uriya ਨਹੀਂ ਪਾਉਂਦੇ ਸੀਗੇ, ਇੱਕ ਰੂੜੀ ਖਾਦ ਕਹਿ ਦਈਏ ਜਿਹਨੂੰ ਖੇਤੀ ਦੇਸੀ ਖਾਦ, ਉਹ ਕਿਤੇ ਨਾ ਕਿਤੇ ਇਹ ਹੁੰਦਾ ਸੀਗਾ ਕਿ ਡੰਗਰ ਤਾਂ ਸਭ ਦੇ ਹੁੰਦੇ ਸੀਗੇ ਤਕਰੀਬਨ।
ਪਰ ਰੂੜੀ ਖਾਦ ਜੀ। ਹੂੰ ਹੂੰ ਬਿਲਕੁਲ, ਤਕਰੀਬਨ ਸਭ ਦੇ ਹੁੰਦੇ ਸੀਗੇ।
ਹੁਣ ਕੀ ਹੈ, ਤੁਸੀਂ ਦੇਖਿਆ ਕਿ ਨਾ ਜਿਹੜੇ ਜਿਹੜੇ ਹਿਸਾਬ ਨਾਲ ਆਪਣੀ ਪਾਪੂਲੇਸ਼ਨ ਵਧ ਰਹੀ ਹੈ ਪਿੰਡਾਂ 'ਚ ਵੀ, ਜੇ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਉਸ ਨਾਲ ਮੈਨੂੰ ਲੱਗਦਾ ਜੇ ਸੌ ਘਰ ਹੈ, ਉਹਦੇ ਵਿੱਚੋਂ ਕਿਤੇ ਨਾ ਕਿਤੇ ਪੱਚੀ ਤੀਹ ਘਰ ਐਸੇ ਨੇ ਜਿਹੜੇ ਹੁਣ ਡੰਗਰ ਰੱਖਣਾ, ਜਾਨਵਰ ਰੱਖਣਾ ਛੱਡ ਗਏ ਨੇ।
ਹੂੰ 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 ਛੱਡ ਗਏ ਨੇ।
ਤੇ ਉਹ ਕਿਤੇ ਨਾ ਕਿਤੇ ਹੁਣ ਦਿੱਕਤ ਆ ਜਿਹੜੀ ਕਿੱਲਤ ਹੈ ਦੁੱਧ ਦੀ, ਉਹ ਕਿੱਲਤ ਘਟ, ਜਿਹੜਾ ਘਟ ਗਿਆ ਦੁੱਧ, ਉਹ ਕਿਤੇ ਨਾ ਕਿਤੇ ਕੀ ਕਰ ਰਹੇ ਲੋਕ, ਮਿਲਾਵਟ ਕਰ ਰਹੇ ਨੇ।
ਹੂੰ ਹੂੰ
uriya ਤਾਂ ਪੈ ਹੀ ਰਿਹਾ ਖੇਤਾਂ 'ਚ, ਉਹਦੇ ਨਾਲ ਬਰਸੀਨ ਪਾ ਲਓ ਜਾਂ ਜਿਹੜੇ ਆਪਾਂ ਮੱਕੀ ਲਾ ਲਓ ਜਾਂ ਆਪਾਂ ਕੋਈ ਉਹਦੇ ਵਿੱਚ ਪੈਂਦੀ ਪੈਂਦਾ, ਠੀਕ ਹੈ ਜੀ।
ਹੂੰ ਹੂੰ ਜੀ। ਕੁਛ ਵੀ ਆਪਾਂ ਚਾਰਾ ਬੀਜਦੇ ਹਾਂ, ਭਾਵੇਂ ਚਰੀ ਬੀਜ ਲਓ, ਬਿਲਕੁਲ ਪੈਂਦਾ ਜੀ, ਪੈਂਦਾ।
ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ, ਇਹ ਜਿਹੜਾ ਨੀਰਾ ਚਾਰਾ ਹੈ ਉਹ ਕਿਤੇ ਨਾ ਕਿਤੇ ਜਾਨਵਰ ਖਾਂਦੇ ਨੇ, ਉਹ ਜਾਨਵਰ ਖਾਣ ਨਾਲ ਦੇ ਨਾਲ ਦੁੱਧ ਚ ਆਉਂਦਾ, ਜਿਹੜਾ ਦੁੱਧ ਹੈ ਉਹ ਕਿਤੇ ਨਾ ਕਿਤੇ ਦੇਖੋ ਕਹਿਣਾ ਨਹੀਂ ਚਾਹੀਦਾ, ਉਹ ਨੀਰਾ ਜ਼ਹਿਰ ਹੈ,
ਹੂੰ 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 ਜ਼ਹਿਰ। ਬਿਲਕੁਲ, ਅਸੀਂ ਅ, ਦੁੱਧ ਚੋਂਦੇ ਹਾਂ, ਉਹੀ ਚਾਰਾ ਮੱਝਾਂ ਨੂੰ ਪਾ ਦਿੰਦੇ ਹਾਂ ਕਿ ਤੇ ਚਰੀ, ਭਾਵੇਂ ਅਸੀਂ ਚਰੀ ਬੀਜ ਲਈਏ, ਭਾਵੇਂ ਮੱਕੀ ਬੀਜ ਲਈਏ, ਭਾਵੇਂ ਬਰਸੀਨ ਬੀਜ ਲਈਏ, ਕੋਈ ਵੀ ਫਸਲ ਆਪਾਂ ਬੀਜ ਲਈਏ, ਉਹਦੇ ਵਿੱਚ ਆਪਾਂ ਪਾਉਣੀ ਪਾਉਂਦੇ ਆਏ ਹਾਂ।
ਪਾਉਣੀ ਪਾਉਂਦੇ ਆ।
ਪਰ ਸਾਡੇ ਕਿਸਾਨ ਭਰਾ ਸਮਝਦੇ ਨਹੀਂ ਹੈਗੇ ਕਿ ਇਹ ਕਿੰਨਾ ਜ਼ਹਿਰ ਅਸੀਂ ਪਾਈ ਜਾ ਰਹੇ ਹਾਂ। ਇੱਕ ਨਾ ਇੱਕ ਦਿਨ ਸਾਡੀ ਜਿਹੜੀ ਧਰਤੀ ਹੈ, ਜਿਹੜੀ ਉਪਜਾਊ ਤੱਕ ਧਰਤੀ ਹੈ, ਉਹ ਬਿਲਕੁਲ ਬੰਜਰ ਹੋ ਜਾਊਗੀ ਜੀ।
ਜੀ ਜੀ ਉਹੀ ਮੈਂ ਤੁਹਾਨੂੰ ਦੱਸਦਾ ਨਾ ਜੀ। ਦੇਖੋ, ਇੱਕ ਤਾਂ ਹੁੰਦਾ ਇਹ uriya ਜਿਹੜਾ ਆ ਰਿਹਾ, ਇਹ ਕਿਤੇ ਨਾ ਕਿਤੇ ਇੰਡੀਆ, ਨੇਪਾਲ ਜਾਂ ਬੰਗਲਾਦੇਸ਼, ਇਹੀ ਕੰਟਰੀਆਂ ਤਿੰਨ ਦੋ ਤਿੰਨ ਕੰਟਰੀਆਂ ਨੇ ਜਿਹੜੀ ਯੂਜ਼ ਕਰ ਰਹੀਆਂ ਨੇ।
ਹੂੰ ਜੀ।
ਅਗਰ ਆਪਾਂ ਕੈਨੇਡਾ, ਯੂ ਐਸ ਏ ਜਾਂ ਐਗਰੀਕਲਚਰ 'ਚ ਦੇਖਿਆ ਜਾਵੇ, ਆਸਟ੍ਰੇਲੀਆ, ਨਿਊਜ਼ੀਲੈਂਡ, ਇੱਧਰ ਬੈਨ ਹੈ, ਕਿਉਂਕਿ ਇਹਨਾਂ ਕੋਈ ਜਦੋਂ ਆਪਾਂ ਲੈਬੋਰਟਰੀ 'ਚ ਜਾਂਦਾ ਕੋਈ ਨਾ ਕੋਈ ਸਬਜ਼ੀ ਜਾਂਦੀ ਹੈ ਜਾਂ ਕੋਈ ਫਰੂਟ ਜਾਂਦਾ ਹੈ ਜਾਂ ਨਾ ਕੋਈ ਫਸਲ ਦਾ ਇੱਕ ਸੈਂਪਲ ਜਾਂਦਾ, ਉਹਦੇ ਵਿੱਚ ਉਹ ਦੇਖਦੇ ਨੇ ਕਿ ਤੱਤ ਕਿੰਨੇ ਨੇ ਜੋ ਸਰੀਰ ਨੂੰ ਚਾਹੀਦੇ ਨੇ, ਉਹ ਉਹ 'ਚੋਂ ਸੈਂਪਲ ਫੇਲ ਨੇ।
ਹੂੰ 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 ਜੀ ਚਾਹੀਦੇ ਨੇ।
ਤੁਸੀਂ ਦੇਖਿਆ ਨਾ ਹੋਣਾ ਕਿਤੇ ਆ ਹੁਣ ਆਪਣਾ ਕਣਕ ਭੇਜੀ ਸੀਗੀ, ਉਹ ਚਾਈਨਾ ਕੰਨੀ ਪਤਾ ਨਹੀਂ ਗਈ ਸੀ, ਪਤਾ ਨਹੀਂ ਕਿੱਥੇ, ਉਹ ਰਸ਼ੀਆ ਕੰਨੀ ਗਈ ਸੀ।
ਹੂੰ ਜੀ।
ਉਹਨਾਂ ਨੇ ਉਹ ਪੂਰਾ ਜਿਹੜਾ ਭੇਜਿਆ, ਸ਼ਿਪ ਭੇਜਿਆ, ਉਹ ਉਹਨਾਂ ਨੇ ਵਾਪਸ ਕਰਤਾ।
ਜੀ। ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਖਾਣ ਲੋਕ ਮਤਲਬ ਸਾਡੇ ਦੇ ਕੰਟਰੀ ਦੇ ਖਾਣ ਲਾਇਕ ਨਹੀਂ ਹੈਗੀ ਬੰਦਿਆਂ ਦੇ, ਸਾਡੀ ਕੰਟਰੀ ਦੇ।
ਹੂੰ ਜੀ।
ਤੇ ਉਹਨਾਂ ਨੇ ਪੂਰਾ ਦਾ ਪੂਰਾ ਜਦੋਂ ਸ਼ਿਪ ਆ ਇੰਡੀਆ ਵਾਪਸ ਆ ਗਿਆ, ਉਹਨਾਂ ਨੇ ਸਾਡਾ ਜਿਹੜਾ ਫੂਡ ਹੈ ਜਾਂ ਸਾਡੀ ਕਣਕ ਹੈ ਤੇ ਚੌਲ ਵੀ ਨੇ, ਉਹ ਮਨਜ਼ੂਰ ਨਹੀਂ ਕੀਤਾ।
ਹੂੰ ਹੂੰ ਮਨਜ਼ੂਰ ਨਹੀਂ ਕੀਤਾ।
ਉਹ ਕਹਿੰਦੇ ਜੀ ਚਲ ਜਿਹੜੇ ਬੰਦੇ ਨੂੰ ਸਰੀਰ ਨੂੰ ਤੱਤ ਚਾਹੀਦੇ ਨੇ, ਤਾਕਤ ਚਾਹੀਦੀ, ਉਹ ਹੈ ਨਹੀਂ।
ਹੂੰ ਜੀ।
ਕਿਉਂਕਿ ਇਹਦੇ ਉਹੀ ਗੱਲ ਆ ਜਾਂਦੀ ਹੈ। ਦੇਖੋ, uriya ਜਿਹੜਾ ਉਹ ਕਿਤੇ ਨਾ ਕਿਤੇ ਆਪਾਂ ਜਿਹੜਾ ਪਾਉਂਦੇ ਆ, ਚਾਹੇ ਸਬਜ਼ੀਆਂ 'ਚ ਪਾਉਂਦੇ ਆ, ਤੁਸੀਂ ਦੇਖਿਆ ਹੋਣਾ ਸਬਜ਼ੀ ਪਾਉਂਦੇ ਆ ਕਿਉਂਕਿ ਸਬਜ਼ੀ ਸਾਡੀ ਜ਼ਿਆਦਾ ਪੈਦਾਵਾਰ ਹੋ ਜਾਏ।
ਹੂੰ ਬਿਲਕੁਲ ਜੀ। ਹੂੰ
ਉਹੀ ਚੀਜ਼ਾਂ ਆਪਾਂ ਦੁੱਧ 'ਚ ਵੀ ਆ ਜਾਂਦਾ ਕੁਛ ਨਾ ਕੁਛ। ਦੇਖਿਆ ਹੋਣਾ ਤੁਸੀਂ ਬੂਟਿਆਂ 'ਚ ਵੀ ਪਾਉਣ ਲੱਗ ਗਏ, ਪੌਦਿਆਂ 'ਚ ਵੀ ਪਾਉਣ ਲੱਗ ਗਏ, ਬਹੁਤ ਜਗ੍ਹਾ ਯੂਜ਼ ਹੁੰਦਾ ਇਹ,
ਪੌਦਿਆਂ 'ਚ ਵੀ, ਹਾਂਜੀ। ਸਾਡੇ ਜਿਹੜੇ ਫਾਰਮਿੰਗ ਕਰਦੇ ਨੇ, ਖਾਸ ਕਰਕੇ ਜਿਹੜੇ ਬਾਗ ਲਗਾਉਂਦੇ ਨੇ ਬਾਗਬਾਨੀ ਦੇ ਖੇਤਰ ਦੇ ਵਿੱਚ, ਉਹ ਕੀ ਕਰਦੇ ਨੇ ਕਿ ਸ- ਬੂਟਿਆਂ ਦਾ ਟੋਆ ਪੱਟ ਲੈਂਦੇ ਨੇ ਤੇ ਉਹਦੇ ਵਿੱਚ uriya ਪਾ ਦਿੰਦੇ ਨੇ ਤੇ ਪਾਣੀ ਲਾ ਦਿੰਦੇ ਨੇ।
ਉਹਨਾਂ 'ਚ ਵੀ ਪਾਉਂਦੇ ਨੇ ਜੀ।
ਕਹਿੰਦੇ ਕਿ ਇਹ ਛੇਤੀ ਇਹਦੇ ਵਿੱਚ ਜਿਹੜੇ ਰਸਾਇਣਿਕ ਥੱਲੇ ਕੀੜੇ ਨੇ, ਉਹ ਕੀੜਾ ਨਹੀਂ ਲੱਗੂਗਾ ਜੀ, ਤੁਹਾਡਾ ਫਲ ਮਿੱਠਾ ਰਹੂਗਾ। ਸੋ ਬਹੁਤ ਸਾਰੇ ਤਰੀਕੇ ਅਪਣਾਏ ਜਾਂਦੇ ਨੇ। ਮੇਰਾ ਖਿਆਲ ਹੈ ਕਿ ਅ, ਸਾਡੇ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਔਰਗੈਨਿਕ ਫਾਰਮਿੰਗ ਦੇ ਵੱਲ ਜ਼ਰੂਰ ਆਉਣਾ ਚਾਹੀਦਾ, ਇਹ ਨਾਈਟ੍ਰੋਜਨ ਨੂੰ ਛੱਡ ਕੇ ਜੀ।
ਜੀ ਦੇਖੋ, ਉਹੀ ਗੱਲ ਆ, ਦੇਖੋ ਜਿਹੜੇ ਅਗਰ ਆਪਾਂ ਅਮੀਰ ਲੋਕ ਦੇਖ ਲਈਏ, ਜਿਨ੍ਹਾਂ ਨੂੰ ਪਤਾ ਇਸ ਚੀਜ਼ ਬਾਰੇ ਕਿ ਸਾਡੇ ਸਿਹਤ ਲਈ ਕਿੰਨਾ ਖਤਰਨਾਕ ਹੈ, ਉਹ ਤੁਸੀਂ ਦੇਖਿਆ ਹੋਣਾ ਉਹ ਆਯੁਰਵੈਦਿਕ ਜਿਹੜੀ ਖਾਦ ਹੈ ਉਹਦੀ ਫਸਲ ਹੀ ਲਾਉਂਦੇ ਨੇ।
ਹੂੰ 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 ਜੀ।
ਔਰ ਉਹਦੀ ਤਾਂ ਆਪਾਂ ਅਗਰ ਕਿੱਲੇ ਦੀ ਗੱਲ ਕਰੀਏ, ਇਹ ਕਿੱਲੇ 'ਚ ਮੈਨੂੰ ਲੱਗਦਾ ਉਹ ਦੋ ਜਾਂ ਤਿੰਨ ਟਰਾਲੀਆਂ ਪੈਂਦੀਆਂ ਨੇ ਜੇ ਆਪਾਂ ਨੂੰ ਘੋਲ ਬਣਾ ਕੇ ਉਹਦਾ ਗੋਬਰ ਦਾ ਸਕੜਾ ਸਕੜਾ ਉਹ ਕਰਨਾ, ਛਿੜਕਾਅ ਕਰ ਦਿੰਦੇ ਹਾਂ।
ਜੀ। ਜੀ। ਛ- ਛਿੜਕਾਅ ਕਰੀਏ,
ਅਤੇ ਉਸ ਤੋਂ ਇਲਾਵਾ ਉਹ ਜਦੋਂ ਵੀ ਕੋਈ ਚੀਜ਼ ਉਗਾਉਂਦੇ ਨੇ, ਉਹ ਉਹੀ ਚੀਜ਼ ਉੱਥੇ ਹੀ ਉਗਾਉਣਗੇ ਫਸਲ, ਉਹ ਖਾਣ ਯੋਗ, ਉਹ ਬਾਹਰੋਂ ਨਹੀਂ ਲੈਂਦੇ।
ਹੂੰ ਖਾਣ ਚੋਂ ਜੀ।
ਅਗਰ ਤੁਸੀਂ ਵੀ ਆਈ ਪੀ ਗੱਲ ਕਰਦੇ ਹੋ ਜਾਂ ਇਹਨਾਂ ਦੀ ਗੱਲ ਕਰਦੇ ਹੋ, ਤਾਂ ਮੈਨੂੰ ਲੱਗਦਾ ਜੇ ਆਪਾਂ ਕੁਆਂਟਲ ਦੀ ਗੱਲ ਕਰੀਏ, ਹੁਣ ਅੱਜ ਦੇ ਡੇਟ ਉਹ ਪਚਵੰਜਾ ਸੌ ਜਾਂ ਪੰਜ ਹਜ਼ਾਰ ਦੇ ਏਟ ਗੇਟ
ਜੀ। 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 ਜੀ।
ਵਿਕ ਰਹੀ ਹੈ, ਲੋਕ ਉਗਾ ਰਹੇ ਨੇ।
ਹੂੰ
ਅਤੇ ਅਗਰ ਆਪਾਂ uriya ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ uriya ਵਾਲੀ ਕੋਈ ਫਸਲ ਲੈਂਦੇ ਹਾਂ ਆਪਾਂ, ਜੋ ਆਮ ਕਿਸਾਨ ਯੂਜ਼ ਕਰ ਰਹੇ ਨੇ, ਚੌਲ ਲਾ ਲਈਏ ਜਾਂ ਆਪਾਂ ਕਣਕ ਲਾ ਲਈਏ, ਉਹ ਪੱਚੀ ਸੌ ਜਾਂ ਛੱਬੀ ਸੌ ਦੇ ਏਟ ਗੇਟ ਆਪਾਂ ਨੂੰ ਉਹਦਾ ਜੀ ਐਸ ਪੀ ਮਤਲਬ ਐਮ ਆਰ ਪੀ ਮਿਲਦਾ, ਜੋ ਸਰਕਾਰ ਵੱਲੋਂ ਖਰੀਦਿਆ ਜਾਂਦਾ।
ਜੀ। ਜੀ। ਹੂੰ ਹੂੰ ਜੀ।
ਅਤੇ uriya ਨਾਲ ਜੋ ਨੁਕਸਾਨ ਹੋਣੀ ਹੋਣਾ, ਕਿਤੇ ਨਾ ਕਿਤੇ ਆਉਣ ਵਾਲੇ ਵਾ ਜਿਹੜੀ ਸਾਡੀ ਪੀੜ੍ਹੀ ਹੈ ਉਹਨੂੰ ਬਹੁਤ ਜ਼ਿਆਦਾ ਇਹਦਾ ਲੋਸ ਹੋ ਰਿਹਾ ਕਿ ਜੋ ਇੱਕ ਆਪਾਂ ਕਹਿੰਦੇ ਹਾਂ ਪੰਜਾਬ ਦੇ ਬੰਦੇ ਗੱਭਰੂ ਜਵਾਨ, ਇੱਕ ਪੰਜਾਬ ਦਾ ਇੱਕ ਪਹਿਚਾਣ ਦਿੱਤੀ ਜਾਂਦੀ ਕਿ ਪੰਜਾਬ ਦੇ ਮੁੰਡੇ ਦਾ ਗੱਭਰੂ ਫੁੱਟ ਛੇ ਛੇ ਫੁੱਟ ਦੇ ਨੌਜਵਾਨ ਨੇ, ਪਰ ਕਿਤੇ ਨਾ ਕਿਤੇ ਅੱਜ ਤੁਸੀਂ ਦੇਖਿਆ ਹੋਣਾ ਉਹ ਨਾ ਕਿਤੇ ਨਾ ਉਨੀ ਤਾਕਤ ਨਹੀਂ ਉਹਨਾਂ 'ਚ।
ਹੂੰ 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 ਬਿਲਕੁਲ।
ਚਾਹੇ ਸਪੋਰਟਸ ਦੀ ਗੱਲ ਕਰੀਏ ਜਾਂ ਆਪਾਂ ਕਿਤੇ ਕੋਈ ਪ੍ਰੋ ਕਿਤੇ ਵੀ ਕਿਤੇ ਨਾ ਕਿਤੇ ਡਿਫੈਂਸ ਦੀ ਗੱਲ ਕਰੀਏ, ਉਹ ਅੱਜ ਉਹ ਉੱਥੇ ਬਹੁਤ ਘੱਟ ਅਪਲਾਈ ਹੋ ਰਿਹਾ।
ਹੂੰ ਦੇਖੋ, ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਲੱਗਦੀਆਂ ਜਾ ਰਹੀਆਂ ਨੇ, ਘੁਣ ਵਾਂਗ ਸਾਡਾ ਸਰੀਰ ਖਾ ਖਾ ਰਹੀਆਂ ਨੇ ਉਹ, ਹਨਾ।
ਜੀ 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 ਜੀ
ਤੇ ਤੁਸੀਂ ਬਿਲਕੁਲ ਸਿਹਤ ਦੀ ਗੱਲ ਕਰੀ ਹੁਣ ਕਿ ਸਿਹਤ ਦੇ ਵਿੱਚ ਅਗਰ ਸਾਡੇ ਨੌ ਨੌਜਵਾਨ ਵੀ ਤੰਦਰੁਸਤ ਨਹੀਂ ਹੈਗੇ, ਹਨਾ, ਅਗਰ ਤੰਦਰੁਸਤ ਨਹੀਂ ਹੋਣਗੇ ਤਾਂ ਵਧੀਆ ਕੰਮ ਨਹੀਂ ਕਰ ਪਾਉਣਗੇ, ਵਧੀਆ ਕੰਮ ਨਹੀਂ ਕਰ ਪਾਉਣਗੇ ਤਾਂ ਕੋਈ ਮੇਰਾ ਖਿਆਲ ਕੋਈ ਉਹਨਾਂ ਦੀ ਪ੍ਰਸ਼ੰਸਾ ਨਹੀਂ ਕਰੇਗਾ। ਜਿਵੇਂ ਤੁਸੀਂ ਹੁਣ ਡਿਫੈਂਸ ਦੀ ਗੱਲ ਕਰੀ, ਏਅਰ ਫੋਰਸ ਦੀ ਗੱਲ ਕਰੀ, ਹੈ ਨਾ, ਵੀ ਅਗਰ ਉੱਥੇ ਜਾਂਦੇ ਨੇ ਤਾਂ ਉਹਨਾਂ ਦਾ ਜਿਹੜਾ ਕੱਦ ਹੈ ਜਾਂ ਫਿਰ ਫਿਟਨੈਸ ਪੂਰੀ ਨਹੀਂ ਹੁੰਦੀ ਉਹ, ਕਿਉਂਕਿ ਅ, ਬਿਲਕੁਲ ਅਸੀਂ ਜੋ ਖਾ ਰਹੇ ਹਾਂ ਉਹੀ ਸਾਡੇ ਸਰੀਰ ਨੂੰ ਲੱਗਦਾ ਹੈ ਤੇ ਉਹੀ ਸਾਡਾ ਸਰੀਰ ਬਿਲਕੁਲ ਸ਼ੋਅ ਕਰਦਾ ਬਾਅਦ ਦੇ ਵਿੱਚ, ਜੋ ਆਪਾਂ ਰਿਐਕਟ ਵੀ ਉਦਾਂ ਹੀ ਹੁੰਦਾ।
ਜੀ ਜੀ ਉਹੀ ਗੱਲ ਆ। ਦੇਖੋ, ਇੱਕ ਤਾਂ ਹੁੰਦਾ ਖਾਣਾ, ਖਾਣਾ ਹੁੰਦਾ ਕਿ ਪੇਟ ਵਾਸਤੇ ਕਿ ਚਲੋ ਆਪਾਂ ਨੇ ਯਾਰ ਭੁੱਖ ਲੱਗੀ ਹੈ ਖਾ ਲਓ, ਪੇਟ ਭਰ ਗਿਆ।
ਜੀ। ਹੂੰ ਹੂੰ
ਇੱਕ ਹੁੰਦਾ ਕਿ ਜਿਹੜਾ ਆਪਾਂ ਖਾਣਾ ਹੈ ਉਹ ਇੰਨਾ ਤੱਤਾਂ ਵਾਲਾ ਹੋਵੇ ਕਿ ਜੋ ਸਰੀਰ ਨੂੰ ਲੋੜ ਹੈ ਕੈਲਸ਼ੀਅਮ ਦੀ, ਉਹ ਸਾਨੂੰ ਕੈਲਸ਼ੀਅਮ ਉੱਥੋਂ ਪੂਰੇ ਹੁੰਦੇ ਨੇ।
ਹੂੰ ਹੂੰ ਜੀ। ਹੂੰ
ਚਾਹੇ ਆਪਾਂ ਅਗਰ ਦੇਖਿਆ ਜਾਵੇ ਰੋਟੀ ਤੋਂ ਇਲਾਵਾ ਆਪਾਂ ਸਲਾਦ ਲੈਂਦੇ ਹਾਂ ਜਾਂ ਫਰੂਟ ਖਾਂਦੇ ਹਾਂ, ਆਪਾਂ ਜੂਸ ਪੀਂਦੇ ਹਾਂ, ਉਹ ਕਿਤੇ ਨਾ ਕਿਤੇ ਆਪਾਂ ਇਸ ਲਈ ਲੈਂਦੇ ਹਾਂ ਕਿ ਸਾ ਜਿਹੜੇ ਸਾਨੂੰ ਤੱਤ ਨੇ ਉਹ ਉੱਥੋਂ ਮਿਲ ਜਾਣ।
ਹੂੰ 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 ਜੀ।
ਹੁਣ ਆਪਾਂ ਕਹਿੰਦੇ ਹਾਂ ਕਿ ਤੁਸੀਂ ਪਿੰਡਾਂ ਦੇਖਿਆ ਹੋਣਾ, ਰਾਤ ਨੂੰ ਸੌਣ ਤੋਂ ਜਦ ਆਪਾਂ ਸੌਣਾ ਉਹ ਕਿਤੇ ਨਾ ਕਿਤੇ ਦੁੱਧ ਦਾ ਗਲਾਸ ਪੀਂਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ।
ਉਹੀ ਤੁਸੀਂ ਜਿਹੜਾ ਬੰਦਾ ਪੀਂਦਾ ਹੈ, ਪਿੰਡ ਦੇ ਹੀ ਬੰਦੇ ਜ਼ਿਆਦਾਤਰ ਦੇਖਿਆ ਜਾਣ ਉਹਨਾਂ ਨੂੰ ਜਿਹੜੇ ਜੋੜਾਂ ਦਰਦ ਹੈ ਉਹੀ ਜ਼ਿਆਦਾ ਦੇਖਣ ਨੂੰ ਮਿਲਦਾ।
ਹੂੰ ਹੂੰ
ਅਟੈਕ ਵੀ ਹੁਣ ਪਿੰਡਾਂ ਵਾਲੇ ਬੰਦੇ ਨੂੰ ਆ ਰਿਹਾ, ਬੀ ਪੀ ਘੱਟ ਰਿਹਾ।
ਹੂੰ ਹੂੰ
ਜਿਹੜੇ ਬੱਚੇ ਨੇ ਤੁਸੀਂ ਦੇਖਿਆ ਹੋਣਾ, ਅਗਰ ਜੱਟਾਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਵੀਹ ਬਾਈ ਸਾਲ 'ਚ ਉਹ ਓਨੇ ਤਾਕਤਵਰ ਨਹੀਂ ਦਿੰਦੇ, ਕਿਤੇ ਨਾ ਕਿਤੇ ਤੁਹਾਨੂੰ ਬੁੱਢੇ ਦਿਖਣ ਲੱਗ ਜਾਂਦੇ ਨੇ, ਸਕਿਨ ਉਹਨਾਂ ਦੀ ਡਾਊਨ ਹੋ ਜਾਂਦੀ।
ਜੀ।
ਅਤੇ ਅਗਰ ਆਪਾਂ ਉਹਨਾਂ ਦੇ ਹੈਲਥ ਦੀ ਗੱਲ ਕਰਦੇ ਹਾਂ ਜਾਂ ਵਾਲਾਂ ਦੀ, ਉਹ ਤੇਤੀ ਪੈਂਤੀ ਸਾਲ 'ਚ ਐਂ ਲੱਗਦੇ ਨੇ ਜਿਵੇਂ ਉਹ ਪੰਜਾਹ ਪਚਵੰਜਾ ਸਾਲ ਦੇ ਹੋ ਗਏ, ਇੰਨੇ ਬੁੱਢੇ ਲੱਗਣ ਲੱਗ ਗਏ।
ਜੀ। ਜੀ, ਬਿਲਕੁਲ ਸਹੀ ਗੱਲ ਹੈ ਵੀ।
ਕਿਉਂ ਕਿਤੇ ਨਾ ਕਿਤੇ ਸਾਡੀ ਸਿਹਤ ਦੇ ਨਾਲ ਸਾਡੀ ਕਿਤੇ ਨਾ ਕਿਤੇ ਹੈਲਥ ਤੇ ਤੇ ਪਲੱਸ ਸਾਡੇ ਵੈਦਰ ਤੇ ਬਹੁਤ ਜ਼ਿਆਦਾ ਅਸਰ ਪਾ ਰਹੀ ਹੈ।
ਜੀ। ਅ, ਹੁਣ ਆਪਾਂ ਆਪਣੀ ਗੱਲਬਾਤ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਵਧਾਉਂਦੇ ਹਾਂ। ਅ, ਜਿਹੜਾ ਆਪਾਂ ਰਸਾਇਣਿਕ ਅ, ਚੀਜ਼ਾਂ ਪਾਉਂਦੇ ਨੇ, ਖਾਸ ਕਰਕੇ uriya ਪਾਉਂਦੇ ਨੇ, ਹੈ ਨਾ, ਉਹਦੇ ਵਿੱਚ ਕੀ ਅ, ਬਹੁਤ ਸਾਰੇ ਇੱਦਾਂ ਦੇ ਰਸਾਇਣਿਕ ਤੱਤ ਹੁੰ- ਤੱਤ ਹੁੰਦੇ ਨੇ ਜਿਹੜੇ ਸਾਡੀ ਮਿੱਟੀ ਨੂੰ ਵੀ ਖਰਾਬ ਕਰਦੇ ਨੇ, ਜਿਹੜੇ ਮਿੱਟੀ ਦੇ ਅੰਦਰ ਜਿਹੜੇ ਜੀਵ ਜੰਤੂ ਹੁੰਦੇ ਨੇ, ਹੈ ਨਾ, ਉਹ ਵੀ ਕਿਤੇ ਨਾ ਕਿਤੇ ਇਫੈਕਟ ਹੁੰਦੇ ਨੇ ਜੀ।
ਬਹੁਤ ਜੀ ਬਹੁਤ। ਦੇਖੋ, ਅਗਰ ਉਹੀ ਗੱਲ ਹੈ, ਜਿਹੜੀ ਇੱਕ ਨੈਚੁਰਲ ਖਾਦ ਆਪਾਂ ਖਾਦ ਕਹਿ ਦਈਏ, ਜਿਹਨੂੰ ਆਪਾਂ ਗੋਬਰ ਖਾਦ ਕਹਿੰਦੇ ਆ, ਅਗਰ ਪਾਉਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਕੀੜੇ ਹੁੰਦੇ ਨੇ।
ਹੂੰ।
ਅਗਰ ਆਪਾਂ ਧਰਤੀ ਪਾ ਦਿੰਦੇ ਆ, ਉਹ ਧਰਤੀ ਨੂੰ ਅੰਦਰੋਂ ਖਾਣ ਦੇ ਨਾਲ ਨਾਲ ਉਹਨੂੰ ਵੀ ਉਪਜਾਊ ਕਰ ਦਿੰਦੇ ਨੇ, ਮਤਲਬ ਉਹਨੂੰ ਪੋਲਾ ਕਰ ਦਿੰਦੇ ਨੇ।
ਜੀ। ਜੀ।
ਜਿਵੇਂ ਗੰਡ ਗਡੋਲੇ ਸੁਣੇ ਹੋਣਾ ਪਿੰਡਾਂ 'ਚ ਆਪਾਂ, ਜਦੋਂ ਬਰਸਾਤ ਹੁੰਦੀ ਗੰਡ ਗਡੋਲੇ ਬਹੁਤ ਨਿਕਲਦੇ ਨੇ, ਉਹ ਸਭ ਤੋਂ ਜ਼ਿਆਦਾ ਫਾਇਦੇਮੰਦ ਨੇ ਖੇਤੀ ਵਾਸਤੇ, ਧਰਤੀ ਵਾਸਤੇ।
ਜੀ ਜੀ ਜੀ। ਹੂੰ। ਹੂੰ। ਦੇਖੋ ਜੀ, ਅ, ਸਾਡੇ ਅ, ਸਰਕਾਰ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਕਿ ਤੁਸੀਂ ਅ, ਗੰਡੋਇਆਂ ਦੀ ਖਾਦ ਵੀ ਪਾਓ, ਤੇ ਬਹੁਤ ਸਾਰੇ ਇੱਦਾਂ ਦੇ ਐਗਰੀਕਲਚਰ ਦੇ ਫਾਰਮ ਵੀ ਨੇ ਜਿਹੜੇ ਪਾਉਂਦੇ ਵੀ ਨੇ, ਬੱਚ- ਸਾਡੇ ਕਿਸਾਨ ਵੀਰ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਇਹ ਕੰਮ ਬਹੁਤ ਵੱਡੇ ਪੱਧਰ 'ਤੇ ਨਹੀਂ ਹੋ ਰਿਹਾ, ਕਿਉਂਕਿ ਪਰ ਸਾਡੇ ਦ- ਦਿਮਾਗ ਦੇ ਵਿੱਚ ਇਹ ਪਿਰਤ ਜੁੜੀ ਹੋਈ ਹੈ ਸਾਡੇ ਕਿਸਾਨ ਭਰਾਵਾਂ ਦੇ ਕਿ ਅਸੀਂ ਤਾਂ uriya ਹੀ ਪਾਉਣਾ ਹੈ, uriya ਤੋਂ ਬਿਨਾਂ ਸਾਡਾ ਚਾਰਾ ਨਹੀਂ ਹੈਗਾ। ਜੇ uriya ਸਾਨੂੰ ਮਿਲਦਾ ਨਹੀਂ, ਤੁਸੀਂ ਦੇਖੋ ਹਰ ਸਾਲ ਜੇਕਰ ਸਰਕਾਰ uriya ਬੰਦ ਕਰ ਦਿੰਦੀ ਹੈ ਤਾਂ ਕਿੱਡੀਆਂ ਵੱਡੀਆਂ ਲਾਈਨਾਂ ਸਾਡੇ ਸੁਸਾਇਟੀਆਂ ਦੇ ਵਿੱਚ ਲਾ ਲਓ, ਬਾਜ਼ਾਰਾਂ ਦੇ ਵਿੱਚ ਲਾ ਲਓ, ਕਿਸਾਨ ਮੰਡੀਆਂ ਦੇ ਵਿੱਚ ਲਾ ਲਓ, ਅ, ਸ- ਮੰਡੀਆਂ ਦੇ ਵਿੱਚ ਲੱਗ ਜਾਂਦੀਆਂ ਨੇ, ਟਰ- ਜੇ ਤੇ ਹੜਤਾਲਾਂ ਵੀ ਹੁੰਦੀਆਂ ਨੇ ਵੀ ਤੁਸੀਂ ਸਾਨੂੰ uriya ਕਿਉਂ ਨਹੀਂ ਭੇਜ ਰਹੇ।
ਨਹੀਂ ਦੇਖੋ, uriya ਕਿਸਾਨ ਵੀਰ ਇਸ ਲਈ ਪਾ ਰਹੇ ਨੇ ਕਿ ਕਿਤੇ ਨਾ ਕਿਤੇ ਸਾਡੀ ਪੈਦਾਵਾਰ ਹੈ ਉਹ ਵੱਧ ਜੇ।
ਹੂੰ।
ਅੱਜ ਕੱਲ੍ਹ ਕਿਹਾ ਕਿ ਜਿਹੜੇ ਹਿਸਾਬ ਨਾਲ ਆਪਣੀ ਆਬਾਦੀ ਵੱਧ ਰਹੀ ਹੈ, ਜ਼ਮੀਨਾਂ ਘਟਦੀਆਂ ਜਾ ਰਹੀਆਂ ਨੇ, ਉਹ ਜ਼ਮੀਨ ਉਹੀ ਹੈ, ਪਰਿਵਾਰ ਵੱਧ ਗਏ, ਜ਼ਮੀਨ ਤਾਂ ਨਹੀਂ ਵਧੀ।
ਹੂੰ। ਹੂੰ। ਜੀ। ਪਰਿਵਾਰ ਵੱਧ ਗਏ। ਹੂੰ।
ਉਹ ਜਦੋਂ ਇੱਕ ਜਿਹਦੇ ਕੋਲੇ ਬੰਦੇ ਕੋਲੇ ਪੰਜ ਕਿੱਲੇ ਨੇ, ਦੋ ਬੱਚੇ ਹੋ ਗਏ, ਉਹਦੇ ਢਾਈ ਢਾਈ ਕਿੱਲੇ ਆ ਗਏ।
ਹੂੰ। ਢਾਈ ਢਾਈ ਕਿੱਲੇ ਆ ਗਏ।
ਢਾਈ ਢਾਈ ਕਿੱਲੇ 'ਚ ਖਰਚਾ ਬੰਦੇ ਦਾ ਵੱਧ ਗਿਆ, ਪਰਿਵਾਰ ਵੱਧ ਗਿਆ, ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਵਰਤਦੇ ਹਾਂ ਜਾਂ ਪੈਦਾਵਾਰ ਹੈ, ਉਹ ਸਾਡੀ ਕਿਤੇ ਨਾ ਕਿਤੇ ਮਾਈਂਡ 'ਚ ਇਹ ਰਹਿੰਦੀ ਹੈ, ਯਾਰ ਇਹਨੂੰ ਵਧਾਇਆ ਕਿਵੇਂ ਜਾਵੇ।
ਹੂੰ। ਜੀ। ਹੂੰ। ਹੂੰ।
ਅਸੀਂ ਉਹ ਆਮਦਨ ਨੂੰ ਵਧਾਉਣ ਦੇ ਫਾਇਦੇ ਲਈ ਕਿਤੇ ਨਾ ਕਿਤੇ ਅਸੀਂ uriya ਯੂਜ਼ ਕਰ ਰਹੇ ਹਾਂ, ਲੇਕਿਨ ਅਸੀਂ ਇਹ ਨਹੀਂ ਦੇਖਦੇ ਕਿ ਅਸੀਂ ਪੈਦਾਵਾਰ ਤਾਂ ਵਧਾ ਲਾਂਗੇ, ਪਰ ਜਿਹੜਾ ਬੰਦਾ ਖਾਏਗਾ ਉਹਦਾ ਕੀ ਬਣੇਗਾ, ਉਹਦੀ ਸਿਹਤ ਦਾ ਕੀ ਬਣੇਗਾ।
ਹੂੰ। ਬਿਲਕੁਲ। ਹੂੰ। ਦੇਖੋ, ਸਿਹਤ ਦਾ ਖਿਆਲ ਰੱਖਣਾ ਸਾਡਾ ਹੀ ਫਰਜ਼ ਹੈ। ਪਰ ਕਹਿੰਦੇ ਨੇ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ, ਅਸੀਂ ਸਾਰੇ ਜਾਣਦੇ ਹਾਂ, ਬੜਾ ਹੀ ਪਵਿੱਤਰ ਸ਼ਬਦ ਹੈ ਨਾ ਇਹ। ਤੇ ਸਾਡੇ ਕਿਸਾਨ ਵੀਰ ਬੜੀ ਸਖਤ ਮਿਹਨਤ ਕਰਦੇ ਨੇ, ਇਸ 'ਚ ਕੋਈ ਆਪਾਂ ਗਲਤ ਗੁੰਜਾਇਸ਼ ਨਹੀਂ ਹੈਗੀ ਗਲਤੀ ਦੀ। ਬਹੁਤ ਦਿਨ ਰਾਤ ਉਹ ਕੰਮ ਕਰਦੇ ਨੇ ਖੇਤਾਂ ਦੇ ਵਿੱਚ, ਰਾਤ ਨੂੰ ਵੀ, ਦਿਨ ਨੂੰ ਵੀ, ਮੀਂਹ ਹਨੇਰੀ। ਦੇਖੋ, ਸਾਰੇ ਬੰਦਿਆਂ ਦਾ ਟਾਈਮ ਹੁੰਦਾ ਕੰਮ ਦਾ, ਜਿਵੇਂ ਕੋਈ ਦਫ਼ਤਰ ਜਾਂਦਾ ਉਹਦਾ ਟਾਈਮ ਹੁੰਦਾ, ਕਿਸਾਨ ਵੀਰ ਦਾ ਕੋਈ ਟਾਈਮ ਨਹੀਂ ਹੁੰਦਾ, ਹਰ ਇੱਕ ਮੌਸਮ ਦੇ ਵਿੱਚ ਉਹ ਕੰਮ ਕਰਦਾ। ਪਰ ਇੱਥੇ ਆਣ ਕੇ ਉਹੀ ਗੱਲ ਫੇਰ ਉਹੀ ਆ ਜਾਂਦੀ ਹੈ ਕਿ ਉਹ uriya ਵਰਤਦੇ ਨੇ। ਪਰ ਗੱਲ ਕੀ ਹੈ, ਆਪਾਂ ਕਿਵੇਂ ਸਮਝਾ ਸਕਦੇ ਹਾਂ ਸਾਡੇ ਕਿਸਾਨਾਂ ਨੂੰ? ਕੁਝ ਉਪਰਾਲੇ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋਗੇ?
ਦੇਖੋ, ਗੱਲ ਇਹ ਹੈ ਕਿ uriya ਇਹ ਇੰਡੀਆ ਦੀ ਖਾਦ ਨਹੀਂ ਹੈਗੀ, ਇਹ ਕਿਤੇ ਨਾ ਕਿਤੇ ਸਾਨੂੰ ਬਾਹਰੋਂ ਥੋਪੀ ਗਈ ਹੈ।
ਹਾਂ।
ਕਿਉਂਕਿ ਦੇਖੋ, ਜਦੋਂ ਉਰੇ ਜੈ ਭਾਰਤ ਜੈ ਕਿਸਾਨ ਦਾ ਇੱਕ ਨਾਅਰਾ ਲੱਗਿਆ ਸੀ, ਹਰਿਆਲੀ ਜਿਹਨੂੰ ਕਹਿ ਦਈਏ, ਸਾਨੂੰ ਉਸ ਟਾਈਮ ਲੋੜ ਸੀ ਅਨਾਜ ਦੀ, ਕਿਉਂਕਿ ਪੇਟ ਭਰਨਾ ਸੀਗਾ।
ਜੀ। ਹਰਿਆਲੀ। ਹੂੰ। ਹੂੰ।
ਤਾਂ ਉਦੋਂ ਕਿਤੇ ਨਾ ਕਿਤੇ ਅੰਗਰੇਜ਼ਾਂ ਨੇ ਸਾਡੇ ਕੋਲੇ uriya ਦਾ ਜਿਹੜਾ ਇੱਕ ਪੈਦਾਵਾਰ ਦੀ ਬਾਹਰੋਂ ਜਰਮਨ ਚੋਂ ਜਾਂ ਪਤਾ ਨਹੀਂ ਉਹ ਚੋਂ ਆਉਂਦੀ ਆ ਇਹ, ਉੱਥੋਂ ਸਾਨੂੰ ਸਪਲਾਈ ਕਰਕੇ ਦੇਤਾ।
ਜੀ। ਹੂੰ। ਜੀ। ਜੀ। ਜੀ।
ਉਸ ਤੋਂ ਬਾਅਦ ਕੀ ਹੈ ਕਿ ਜਿਉਂ-ਜਿਉਂ ਖੇਤੀ ਤੁਹਾਨੂੰ ਪਤਾ ਹੀ ਹੈ ਕਿ ਬਲਦਾਂ ਨਾਲ ਹੁੰਦੀ ਸੀਗੀ, ਕਿ ਕਿਤੇ ਨਾ ਕਿਤੇ ਉਦੋਂ ਨਾ ਟਰੈਕਟਰ ਸੀਗਾ ਨਾ ਕੋਈ ਹੋਰ ਸਾਧਨ ਸੀਗੇ।
ਹੂੰ ਜੀ ਜੀ।
ਉਦੋਂ ਜ਼ਮੀਨਾਂ ਸੀਗੀਆਂ ਖੁੱਲੀਆਂ, ਪਾਪੂਲੇਸ਼ਨ ਵੀ ਘੱਟ ਸੀਗੀ ਇੰਡੀਆ ਦੀ।
ਹੂੰ ਹੂੰ ਜੀ ਜੀ।
ਅਸੀਂ ਕੀ ਕਰਦੇ ਸੀਗੇ, ਜਦੋਂ ਵੀ ਟਰੈਕਟਰ ਨਾਲ ਵਾਹ ਉਹਦੇ ਨਾਲ ਮਤਲਬ ਬਲਦਾਂ ਨਾਲ ਵਾਹੁਣਾ, ਤਾਂ ਕਿਤੇ ਨਾ ਕਿਤੇ ਸਾਨੂੰ ਅਗਰ ਸਵੇਰੇ ਸਾਡੇ ਵੀਰ ਉੱਠਦੇ ਹੁੰਦੇ ਸੀਗੇ ਉਦੋਂ ਸਾਡੇ ਬਜ਼ੁਰਗ।
ਹੂੰ ਬਿਲਕੁਲ, ਤੜਕੇ ਤਿੰਨ ਵਜੇ ਕਹਿੰਦੇ ਕਿ ਅ, ਜਦੋਂ ਪਾਠੀ ਸਿੰਘ ਦੀ ਆਵਾਜ਼ ਆਉਂਦੀ ਸੀਗੀ, ਉਦੋਂ ਸਾਡੇ ਬਜ਼ੁਰਗ ਬਲਦ ਲੈ ਕੇ ਖੇਤਾਂ ਨੂੰ ਤੁਰ ਪੈਂਦੇ ਸੀਗੇ।
ਨਿਕ ਹਾਂ ਨਿਕਲ ਜਾਂਦੇ ਸੀਗੇ।
ਕਹਿੰਦੇ ਪੰਜ ਵਜੇ ਛੇ ਵਜੇ ਵੱਜਦੇ ਉਹ ਜਿਹੜੀ ਆਪਾਂ ਨੇ ਕਹਿੰਦੇ ਵੀ ਜਦੋਂ ਦਿਨ ਦੇ ਵਿੱਚ ਆਪਾਂ ਵਾਹੀ ਕਰਦੇ ਆ ਨਾ, ਕਹਿੰਦੇ ਸਾਡੀ ਵੱਤ ਸੁੱਕ ਜਾਂਦੀ ਹੈ, ਤੇ ਉਹ ਸੁਹਾਗਾ ਮਾਰ ਕੇ, ਸੁਹਾਗੀ ਮਾਰ ਕੇ ਵੱਤ ਦੱਬ ਦਿੰਦੇ ਸੀਗੇ।
ਹਾਂ,
ਤੇ ਪਹਿਲਾਂ ਤਾਂ ਦੇਖੋ ਮੋਟਰਾਂ ਵੀ ਬਹੁਤ ਘੱਟ ਹੁੰਦੀ ਸੀਗੀਆਂ, ਖੂਹ ਦੇ ਪਾਣੀ ਹੁੰਦੇ ਸੀਗੇ ਸੀ।
ਜਦ ਤਾਂ ਹੁੰਦੇ ਨਹੀਂ ਸੀਗਾ ਜਦ ਕਿਹੜੇ ਤਾਂ।
ਸੋ ਇਹ ਬੜੀ ਜਿਹੜੀ ਖੇਤੀ ਤੇ ਖੇਤੀ ਦੀ ਸਿੰਚਾਈ ਹੁੰਦੀ ਸੀ ਖੂਹਾਂ ਨਾਲ ਹੁੰਦੀ ਸੀ ਤੇ ਬਿਲਕੁਲ ਨੈਚੁਰਲ ਹੁੰਦਾ ਸੀਗਾ, ਕੋਈ ਯੂਰੀਆ ਨਹੀਂ ਹੁੰਦਾ ਸੀਗਾ। ਪਰ ਅੱਜ ਅਸੀਂ ਆਪਣੀ ਧਰਤੀ ਮਾਂ ਨੂੰ ਵਿਗਾੜ ਲਿਆ ਤੇ ਉਹ ਹੁਣ ਤੁਸੀਂ ਦੇਖੋ ਕਿੰਨਾ ਸੇਕ ਵੱਧ ਰਿਹਾ ਹੈ। ਸੰਤਾਪ ਸਾਨੂੰ ਹੀ ਭੋਗਣਾ ਪੈ ਰਿਹਾ ਇੰਡਾਇਰੈਕਟਲੀ, ਸਾਡੀ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ ਹੈ। ਅਸੀਂ ਅ, ਕਹਿੰਦੇ ਕਿ ਜੋ ਪਹਿਲੀ ਗੱਲ ਤਾਂ ਆਪਾਂ ਕਹਿੰਦੇ ਅਸੀਂ ਸਾਫ ਸੁਥਰਾ ਸ਼ੁੱਧ ਖਾਣਾ ਚਾਹੀਦਾ, ਪਰ ਅਸੀਂ ਯੂਰੀਆ ਪਾਉਂਦੇ ਹਾਂ। ਯੂਰੀਆ ਦੇ ਨਾਲ ਫਿਰ ਸਾਨੂੰ ਹੀ ਨੁਕਸਾਨ ਹੁੰਦਾ। ਨੁਕਸਾਨ ਹੋਣ ਤੋਂ ਬਾਅਦ ਫਿਰ ਆਪਾਂ ਜਾਂਦੇ ਹਾਂ ਝੋਲੇ ਭਰਨ ਡਾਕਟਰਾਂ ਦੇ। ਇੰਡਾਇਰੈਕਟਲੀ ਸਾਨੂੰ ਅਸੀਂ ਜਦੋਂ ਬਿਮਾਰ ਹੋ ਜਾਂਦੇ ਹਾਂ ਫਿਰ ਡਾਕਟਰਾਂ ਦੇ ਝੋਲੇ ਤਾਂ ਭਰਨੇ ਪੈਂਦੇ ਨੇ ਜੀ।
ਬਿਲਕੁਲ ਬਿਲਕੁਲ, ਉਹੀ ਗੱਲ ਆ। ਦੇਖੋ ਹੁਣ ਤਾਂ ਸਾਨੂੰ ਇਹ ਹੈ ਕਿ ਕੁਝ ਲੋਕ ਜਿਵੇਂ ਤੁਸੀਂ ਲਾ ਲਓ ਜਾਂ ਮੈਂ ਲਾ ਲਾਂ, ਕਿਤੇ ਨਾ ਕਿਤੇ ਆਪਾਂ ਕਣਕ ਲੈਂਦੇ ਹਾਂ ਤਾਂ ਉਹਦੇ ਵਿੱਚ ਆਪਾਂ ਇੱਕ ਤਾਂ ਆਪਣਾ ਰੇਟ ਬਹੁਤ ਦੇਖਦੇ ਹਾਂ।
ਜੀ ਜੀ। ਹੂੰ
ਯਾਰ ਉੱਥੇ ਅਗਰ ਆਪਾਂ ਨੂੰ ਕਣਕ ਸਤਾਈ ਸੌ ਅਠਾਈ ਸੌ ਹੋ ਜੇ ਮਹਿੰਗਾਈ ਦੇ ਹਿਸਾਬ ਨਾਲ, ਕਿਉਂਕਿ ਜੱਟ ਨੂੰ ਪਤਾ ਹੀ ਹੈ ਜੀ ਖੇਤੀ 'ਚ ਹਰੇਕ ਚੀਜ਼ ਵੱਧਦੀ ਹੈ, ਰੇਟ ਵੀ ਵੱਧ ਰਹੇ ਨੇ, ਉਹਨਾਂ ਨੂੰ ਉਨੀ ਜਿਹੜਾ ਉਹਨਾਂ ਦੀ ਫੇ ਜਿਹੜੀ ਮਿਹਨਤ ਹੈ ਉਹਦਾ ਫਲ ਵੀ ਮਿਲਣਾ ਚਾਹੀਦਾ।
ਹੂੰ ਹੂੰ ਬਿਲਕੁਲ ਵੱਧਦੀ ਹੈ ਜੀ। ਹੂੰ ਹੂੰ ਜੀ।
ਪਰ ਕਿਤੇ ਨਾ ਕਿਤੇ ਗੱਲ ਹੋਈ ਜਾਂਦੀ ਹੈ ਪ੍ਰਾਈਜ਼ ਦੀ। ਜਦੋਂ ਪ੍ਰਾਈਜ਼ ਆਉਂਦੀ ਹੈ, ਚਾਹੇ ਉਹ ਜੱਟ ਨੂੰ ਫਾਇਦਾ ਹੋਵੇ ਜਾਂ ਖਰੀਦਣ ਵਾਲੇ ਨੂੰ।
ਹੂੰ
ਖਰੀਦਣ ਵਾਲਾ ਇਹ ਕਹਿੰਦਾ ਕਿ ਮੈਨੂੰ ਸਸਤੀ ਮਿਲਣੀ ਹੈ, ਜਿੰਨੀ ਸਸਤੀ ਹੋਏਗੀ ਉਨਾ ਮੈਂ ਖੁਸ਼ ਹਾਂ।
ਜੀ। ਉਹਨਾਂ ਮੈਂ ਖੁਸ਼ ਹਾਂ, ਬਿਲਕੁਲ।
ਜਿਹੜਾ ਕਿਸਾਨ ਭਾਈ ਹੈ ਉਹ ਕਹਿੰਦਾ ਜਿੰਨੀ ਵੱਧ ਤੋਂ ਵੱਧ ਮੇਰੀ ਪੈਦਾਵਾਰ ਹੋਏਗੀ ਤੇ ਵੱਧ ਤੋਂ ਵੱਧ ਮੈਨੂੰ ਇਹਦੀ ਲਾਗਤ ਮਿਲੇਗੀ, ਉਹਨਾਂ ਮੈਨੂੰ ਫਾਇਦਾ।
ਉਹਨਾਂ ਮੈਂ ਖੁਸ਼ ਹਾਂ, ਮੈਨੂੰ ਫਾਇਦਾ। ਸੋ ਗੱਲ ਉਹੀ ਆ ਜਾਂਦੀ।
ਠੀਕ ਹੈ ਨਾ ਜੀ?
ਹਾਂਜੀ।
ਉਹ ਕਿਸਾਨ ਵੀਰ ਇਹ ਕਹਿੰਦਾ ਕਿ ਯਾਰ ਅਗਰ ਮੇਰੇ ਕੋਲ ਜ਼ਮੀਨ ਘੱਟ ਹੈ, ਪੈਦਾਵਾਰ ਮੇਰੇ ਮੈਂ ਕਿਵੇਂ ਵਧਾ ਸਕਦਾ?
ਹੂੰ
uriya ਹੈ।
ਹੂੰ
ਜਿੱਥੇ uriya ਦਾ ਮੇਰੇ ਡੇਢ ਥੈਲਾ ਲੱਗਣਾ ਹੈ, ਕਿਉਂ ਨਾ ਮੈਂ ਦੋ ਥੈਲੇ ਪਾ ਦਾਂ, ਪੈਦਾਵਾਰ ਵੱਧ ਜਾਂਦੀ ਹੈ।
ਹੂੰ ਜੀ।
ਮੈਂ ਇਹ ਨਹੀਂ ਕਹਿੰਦਾ ਨਹੀਂ ਵੱਧਦੀ, ਪਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਤੱਤ ਹੈ ਉਹਦੀ ਜ਼ਮੀਨ ਦੀ ਇੱਕ ਉਪਜਾਊ ਧਰਤੀ ਦਾ ਇੱਕ ਉਹ ਹੈ, ਉਹ ਮਰ ਜਾਂਦਾ।
ਹੂੰ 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 ਸੋ ਇੱਕ ਇੱਕ ਸਵਾਲ ਮੇਰੇ ਜ਼ਿਹਨ 'ਚ ਇੱਕ ਹੋਰ ਆ ਰਿਹਾ ਕਿ ਸਰਕਾਰ ਨੂੰ ਹੁਣ ਦੇਖੋ ਜਿਹੜਾ ਇਹ ਅ, ਦਿੰਦੀ ਹੈ, ਸਰਕਾਰ ਹੀ ਦਿੰਦੀ ਹੈ, ਸਰਕਾਰ ਵੱਲੋਂ ਹੀ ਯੂਰੀਆ ਆਉਂਦਾ, ਫੈਕਟਰੀਆਂ ਜਿਹੜੇ ਫੈਕਟਰੀਆਂ ਦੇ ਮਾਲਕ ਨੇ ਬਣਾਉਣ ਵਾਲੇ ਯੂਰੀਆ, ਕਿ ਸਰਕਾਰ ਉਹਨਾਂ ਤੱਕ ਪਹੁੰਚ ਕਰੇ, ਉਹਨਾਂ ਨੂੰ ਸਮਝਾਵੇ ਭਾਈ ਤੁਸੀਂ ਕੋਈ ਹੋਰ ਪ੍ਰੋਡਕਟ ਬਣਾ ਲਓ ਜਾਂ ਫਿਰ ਕੀ ਅਲਟਰਨੇਟਿਵ ਸਰਕਾਰ ਲਵੇ ਤਾਂ ਕਿ ਆਪਾਂ ਯੂਰੀਆ ਬੰਦ ਕਰਾ ਸਕੀਏ, ਕਿਉਂਕਿ ਇਹ ਯੂਰੀਆ ਬਹੁਤ ਵੱਡੇ ਲੈਵਲ ਤੇ ਸਾਡੀ ਧਰਤੀ ਨੂੰ ਖਰਾਬ ਕਰ ਰਿਹਾ, ਬਹੁਤ ਖਤਰਾ ਬਣਦਾ ਜਾ ਰਿਹਾ।
ਬਿਲਕੁਲ
ਜਿਹੜਾ ਸਾਡਾ ਜ਼ਮੀਨੀ ਪਾਣੀ ਹੈ ਉਹ ਵੀ ਜਦੋਂ ਬਾਰਿਸ਼ ਪੈਂਦੀ ਹੈ ਉਹਦੇ ਵਿੱਚ ਆਪਾਂ ਯੂਰੀਆ ਪਾਇਆ ਹੁੰਦਾ ਤੇ ਉਹ ਪਾਣੀ ਵੀ ਇੰਡਾਇਰੈਕਟਲੀ ਖਰਾਬ ਹੀ ਹੁੰਦਾ, ਜਿਹੜਾ ਥੱਲੇ ਜਾਂਦਾ ਵੀ ਯੂਰੀਆ ਵਿੱਚ ਰਲ ਕੇ ਜਾਂਦਾ ਜੀ ਥੱਲੇ, ਉਹ ਥੱਲੇ ਜਿਹੜਾ ਸਾਫ਼ ਪਾਣੀ ਉਹਨੂੰ ਫੇਰ ਖਰਾਬ ਕਰਦਾ ਉਹ।
ਖਰਾਬ ਹੈ। ਦੇਖੋ ਗੱਲ ਉਹੀ ਜਾਂਦੀ ਹੈ, ਦੇਖ ਕੁਛ ਕਿਸਾਨ ਜਥੇਬੰਦੀਆਂ ਨਾਲ ਜਦੋਂ ਆਪਾਂ ਨੂੰ ਮੌਕਾ ਮਿਲਦਾ ਗੱਲਬਾਤ ਕਰਨ ਦਾ, ਜਾਂ ਇੱਕ ਬਿਜ਼ਨਸਮੈਨ ਨੇ ਬਾਹਰਲੇ ਸਟੇਟਾਂ ਦੇ ਬੰਦੇ ਨੇ ਜਾਂ ਉਹਨਾਂ ਨਾਲ ਗੱਲਬਾਤ ਕਰਦਾ, ਉਹ ਕਹਿੰਦੇ ਯਾਰ ਅਗਰ punjab ਹੈ, ਸਾਨੂੰ ਕਣਕ ਜੀਰੀ ਹੈ ਜਿਹੜੀ ਚੌਲ, ਉਹ ਉਗਾਉਣਾ ਬੰਦ ਕਰ ਦੇ ਤਾਂ ਅਸੀਂ ਭੁੱਖੇ ਮਰ ਜਾਂਗੇ,
ਹੂੰ ਜੀ। ਹੂੰ ਹੂੰ। ਜੀ ਜੀ, ਬਿਲਕੁਲ ਸਹੀ ਕਿਹਾ।
ਕਿਉਂਕਿ ਪੰਜਾਬ ਹੀ ਐਸੀ ਇੱਕ ਸਟੇਟ ਹੈ, ਪੰਜਾਬ, ਹਰਿਆਣਾ, ਕੁਛ ਯੂਪੀ, ਐਮਪੀ, ਜਿਹੜੇ ਪੂਰੇ ਹਿੰਦੁਸਤਾਨ ਦਾ ਪੇਟ ਭਰ ਰਿਹਾ।
ਹੂੰ। ਜੀ। ਹੂੰ।
ਉਹ ਪੇਟ ਦੇ ਨਾਲ ਨਾਲ ਕਿਤੇ ਨਾ ਕਿਤੇ ਬਿਮਾਰੀ ਵੀ ਦੇ ਰਿਹਾ।
ਹੂੰ।
ਅਗਰ ਉਹ ਕਹਿੰਦੇ ਨੇ ਕਿ ਅਸੀਂ ਮਰਨਾ, ਕਿ ਮਤਲਬ ਨਾ ਖਾਈਏ ਤਾਂ ਭੁੱਖੇ ਮਰ ਜਾਂਗੇ, ਤਾਂ ਗੱਲ ਉਹੀ ਆ ਜਾਂਦੀ ਹੈ ਕਿ ਪੈਦਾਵਾਰ ਨੂੰ ਵਧਾਉਣ ਦੇ ਚੱਕਰ 'ਚ ਆਪਣਾ ਕਿਸੋ ਕਿਸਾਨ ਵੀਰ ਫਾਇਦੇ ਲਈ ਉਹਦੇ ਲਈ ਬਹੁਤ ਚੀਜ਼ਾਂ ਨੇ।
ਬਿਲਕੁਲ। ਹੂੰ।
ਅਗਰ ਕਿਸਾਨ ਵੀਰ uriya ਤੋਂ ਬਜਾਏ ਅਗਰ ਔਰਗੈਨਿਕ ਖਾਦ ਪਾ ਦਿੰਦੇ ਨੇ,
ਔਰਗੈਨਿਕ ਖੇਤੀ ਕਰੇ। ਹੂੰ।
ਦੇਸੀ ਖਾਦ ਜਿਹਨੂੰ ਕਹਿ ਦਈਏ ਪੰਜਾਬੀ 'ਚ, ਉਹ ਪਾ ਦਿੰਦੇ ਨੇ, ਤਾਂ ਕਿਤੇ ਨਾ ਕਿਤੇ ਪੈਦਾਵਾਰ ਤਾਂ ਘਟੇਗੀ, ਆਪਾਂ ਇਹ ਨਹੀਂ ਕਹਿੰਦੇ।
ਹਾਂਜੀ, ਦੇਸੀ ਖਾਦ। ਹੂੰ ਹੂੰ। ਹੂੰ। ਦੇਖੋ, ਮਾਫ ਕਰਿਓ, ਪੈਦਾਵਾਰ ਥੋੜ੍ਹੀ ਦੀ ਸਾ ਇੱਕ ਦੋ ਸਾਲ ਬਾਅਦ ਘਟਦੀ ਹੈ ਤੇ ਉਸ ਤੋਂ ਬਾਅਦ ਬਿਲਕੁਲ ਵੱਧਦੀ ਹੈ। ਹੁਣ ਸਾਡੇ ਆਪਾਂ ਪਹਿਲਾਂ ਸਾਡੇ ਦੇ ਪੰਜਾਬ ਦੇ ਵਿੱਚ ਅੱਗਾਂ ਲੱਗਦੀਆਂ ਸੀਗੀਆਂ, ਖੈਰ ਅੱਗਾਂ ਹੁਣ ਵੀ ਲੱਗਦੀਆਂ ਨੇ, ਪਰ ਬਹੁਤ ਲੋਕ ਬਹੁਤ ਘ ਵੱਧ ਘੱਟ ਲੋਕ ਨੇ ਜਿਹੜੇ ਅੱਗ ਨੂੰ ਲਾਉਂਦੇ ਨਹੀਂ ਹੈਗੇ, ਪਰ ਫਿਰ ਵੀ ਲੱਗਦੀ ਹੈ। ਪਰ ਫਿਰ ਵੀ ਸਾਡੇ ਕਈ ਇਹੋ ਜਿਹੇ ਸਾਡੇ ਕਿਸਾਨ ਵੀਰ ਨੇ ਜਿਹੜੇ ਅੱਗ ਨਹੀਂ ਲਾਉਂਦੇ ਹੈਗੇ ਅਤੇ ਉਹ ਪਰਾਲੀ ਨੂੰ ਵਿੱਚ ਹੀ ਰਲਾ ਦਿੰਦੇ ਨੇ, ਰੋਟਾਵੇਟਰ ਦੇ ਵਿੱਚ ਹੀ ਵਾਹ ਦਿੰਦੇ ਨੇ, ਹੈ ਨਾ। ਅਤੇ ਉਹਦੇ ਨਾਲ ਕਹਿੰਦੇ ਕਿ ਇੱਕ ਦੋ ਸਾਲ ਤਾਂ ਆਪਣੀ ਜਿਹੜੀ ਫਸਲ ਹੈ ਘੱਟ ਹੁੰਦੀ ਹੈ, ਪਰ ਉਹਦੇ ਬਾਅਦ ਜਿਹੜੀ ਫਸਲ ਹੁੰਦੀ ਹੈ ਬਹੁਤ ਹੀ ਵੱਡੇ ਵਧੀਆ ਹੁੰਦੀ ਹੈ। ਸਗੋਂ uriya ਪਾ ਰਸਾਇਣਿਕ ਖਾਦਾਂ ਨਾਲੋਂ ਪਾਉਣ ਜਿੰਨੀਆਂ ਪਾਉਂਦੇ ਨੇ ਉਹ ਤੋਂ ਵੀ ਵੱਧ ਹੁੰਦੀ ਹੈ ਉਹ।
ਜੀ ਜੀ।
ਸੋ ਇਹੀ ਗੱਲ ਹੈ ਕਿ ਜਿਹੜੇ ਮੈਂ ਕਿ ਔਰਗੈਨਿਕ ਖਾਦ ਜਿਹੜੀ ਆਪਾਂ ਪਾਉਂਦੇ ਹਾਂ, ਆਪਾਂ ਗੰਡੋਇਆਂ ਦੀ ਖਾਦ ਲਾ ਲਓ ਜਾਂ ਫਿਰ ਕੋਈ ਹੋਰ ਖਾਦ, ਦੇਸੀ ਗੋਬਰ ਗੈਸ ਵਾਲਾ ਖਾਦ ਪਾ ਲਓ, ਹੈ ਨਾ। ਸੋ ਇਹ ਮੇਰਾ ਖਿਆਲ ਜਿਹੜਾ ਆਪਾਂ ਰੂੜੀ ਪਾਉਂਦੇ ਹਾਂ ਆਪਣੇ ਘਰ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਸਭ ਦੇ ਮੱਝਾਂ ਹੈਗੀਆਂ ਨੇ, ਤਾਂ ਇਹ ਪਾਉਣਾ ਚਾਹੀਦਾ ਸਗੋਂ, ਤਾਂ ਕਿ ਜਿਹੜੀ ਸਾਡੀ ਸਿਹਤ ਹੈ, ਸਾਡੀ ਜ਼ਮੀਨ ਹੈ ਅਤੇ ਸਾਡਾ ਵਾਤਾਵਰਨ ਹੈ ਉਹ ਵੀ ਸਾਫ਼ ਰਹੇ, ਹੈ ਨਾ। ਅਤੇ ਬਹੁਤ ਖਤਰੇ ਵਾਲੀ, ਖਤਰੇ ਦੀ ਘੰਟੀ ਬਣਦੀ ਜਾ ਰਹੀ ਹੈ ਜੀ ਇਹ, ਹੈ ਨਾ। ਖਤਰੇ ਦਾ ਕਹਿੰਦੇ ਵੀ ਜਦੋਂ ਸੰਸਾਰ ਖਤਮ ਨਹੀਂ ਹੁੰਦਾ ਹੈਗਾ, ਜਿਹੜੀ ਸਾਡੀ ਸੋਚ ਹੈ, ਸਾਡੀ ਸਹੀ ਆਪਣੀ ਸੋਚ ਨੂੰ ਸਹੀ ਕਰਨਾ ਪੈ ਚਾਹੀਦਾ। ਅਤੇ ਮੇਰਾ ਖਿਆਲ ਹੈ ਸੰਸਾਰ ਨੂੰ ਜੇਕਰ ਆਪਾਂ ਨੇ ਸਹੀ ਰੱਖਣਾ ਤਾਂ uriya ਨੂੰ ਛੱਡਣਾ ਹੀ ਪੈਣਾ, ਆਪਣੇ ਆਪ ਨੂੰ ਸੋਚ ਸੋਚਣਾ ਪੈਣਾ, ਆਪਣੇ ਆਪ ਦੇ ਉੱਤੇ ਆਪਣੀ ਸੋਚ ਨੂੰ ਸਹੀ ਰੱਖਣਾ ਪੈਣਾ। ਕਿਸਾਨਾਂ ਦੀ ਸੋਚ ਨੂੰ ਕਿਵੇਂ ਬਦਲੀਏ? ਹਾਂ, ਮੇਰੇ ਹੁਣ ਜ਼ਿਹਨ 'ਚ ਇੱਕ ਹੋਰ ਸਵਾਲ ਹੈ।
ਨਹੀਂ, ਦੇਖੋ ਗੱਲ ਇਹ ਹੈ ਕਿ ਜਦ ਤੱਕ ਬੰਦੇ ਦੇ ਆਪਣੇ ਘਰੇ ਕੋਈ ਬਿਮਾਰੀ ਢਮਾਰੀ ਨਹੀਂ ਆਉਂਦੀ, ਉਹ ਤੇ ਆਪਣੇ ਨਹੀਂ ਵਿਪਤਾ ਪੈਂਦੀ, ਜਦ ਤੱਕ ਉਹ ਉਹਨੂੰ ਪਤਾ ਹੀ ਨਹੀਂ ਚੱਲਦਾ ਕਿ ਦੂਜੇ ਦੀ ਮਜਬੂਰੀ ਕੀ ਹੈ, ਦੂਜੇ ਦੀ ਸਿਹਤ ਕੀ ਹੈ, ਠੀਕ ਹੈ ਨਾ।
ਹੂੰ। ਹੂੰ। ਜੀ। ਹੂੰ।
ਹੁਣ ਤੁਸੀਂ ਗੱਲ ਕਰਦੇ ਹੋ ਕਿ ਬਹੁਤ ਚੀਜ਼ਾਂ ਨੇ। ਹੁਣ ਮੇਰੇ ਕੋਲ ਐਸੇ ਰਿਸ਼ਤੇਦਾਰ ਨੇ ਜਿਨ੍ਹਾਂ ਨੇ ਮੂੰਗੀ ਲਾਈ ਆ, ਹੁਣ ਘੱਟੋ ਘੱਟ ਡੇਢ ਦੋ ਕਿੱਲੇ 'ਚ ਮੂੰਗੀ ਉਹ ਲਾਤੀ।
ਹੂੰ। ਅੱਛਾ ਜੀ। ਓਕੇ।
ਉਹ ਕਹਿੰਦੇ ਜੀ ਅਗਰ ਮੂੰਗੀ ਜਿੰਨੀ ਹੋ ਗਈ ਤੋੜਨ ਵਾਸਤੇ, ਹੁਣ ਤੁਸੀਂ ਦੇਖਿਆ ਨਾ ਮੂੰਗੀ ਦਾ ਰੇਟ ਸੱਤਰ ਅੱਸੀ ਰੁਪਏ ਕਿੱਲੋ ਹੈ।
ਹੂੰ ਹੂੰ। ਹੂੰ। ਸੱਤਰ ਅੱਸੀ ਰੁਪਏ ਕਿੱਲੋ ਹੈ ਜੀ।
ਉਹ ਕਹਿੰਦੇ ਸਾਨੂੰ ਕੁਛ ਦਿਨਾਂ 'ਚ ਅਸੀਂ ਮੂੰਗੀ ਤੋੜਨ ਜੋਗੇ ਹੋ ਜਾਂਗੇ। ਹੁਣ ਉਹਨਾਂ ਦਾ ਫਲ ਆ ਗਿਆ, ਫਲੀਆਂ ਆ ਗਈਆਂ।
ਹੂੰ ਹੂੰ। ਜੀ ਜੀ, ਫਲੀਆਂ ਆ ਕੇ ਪੱਕ ਜਾਣਗੀਆਂ ਜੀ।
ਹਾਂ, ਉਹ ਕਹਿੰਦੇ ਅਗਰ ਇਹਦੇ ਵਿੱਚ ਥੋੜ੍ਹੀ ਮੋਟੀ ਖਰਾਬ ਹੁੰਦੀ ਹੈ, ਅਸੀਂ ਵਿੱਚ ਹੀ ਵਾਹਾਂਗੇ।
ਹਾਂਜੀ, ਬਿਲਕੁਲ।
ਤੇ ਤੁਸੀਂ ਦੇਖਿਆ ਹੋਣਾ ਨਾਲ ਆਪਾਂ ਜਿਹੜਾ ਸਰ੍ਹੋਂ ਹੈ, ਆਪਾਂ ਸਰ੍ਹੋਂ ਲਾ ਲੈਂਦੇ ਹਾਂ, ਸਰ੍ਹੋਂ ਦਾ ਆਪਾਂ ਤੇਲ ਵੀ ਕੱਢ ਲੈਂਦੇ ਹਾਂ, ਉਹਦੀ ਆਪਾਂ ਨੂੰ ਵੜੇਵੇਂ ਦੀ ਖਲ ਮਿਲ ਜਾਂਦੀ ਹੈ।
ਹੂੰ। ਜੀ। ਜੀ। ਖਲ ਵੀ ਮਿਲਦੀ ਹੈ।
ਤੁਸੀਂ ਦੇਖਿਆ ਹੋਣਾ ਕਿ ਵੜੇਵੇਂ ਦਾ ਖਲ ਹੈ, ਉਹਨੂੰ ਤੁਸੀਂ ਟਿਊਬਵੈੱਲ ਦੇ ਵਿੱਚ ਪਾ ਕੇ, ਆਪਾਂ ਜਿਹਨੂੰ ਉਹਦੇ ਵਿੱਚ ਅਗਰ ਉਹਦੀ ਖਾਦ ਬਣਾਈ ਜਾਂਦੀ ਹੈ ਤਾਂ ਉੱਥੇ ਵੀ ਬਹੁਤ ਜ਼ਿਆਦਾ ਉਪਜਾਊ ਧਰਤੀ ਬਣ ਜਾਂਦੀ ਹੈ।
ਹੂੰ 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 ਬਿਲਕੁਲ।
ਲੇਕਿਨ ਆਹੋ ਇੱਕ ਸੋਰਸ ਬਹੁਤ ਨੇ, ਲੇਕਿਨ ਗੱਲ ਉਹੀ ਹੈ ਕਿ ਕਰੇ ਕੌਣ?
ਹੂੰ। ਕਰੇ ਕੌਣ? ਅਸਲ 'ਚ ਜਿਹੜੇ ਸਾਡੇ ਨੌਜਵਾਨ ਨੇ ਨਾ ਜੀ, ਉਹ ਕਰਨਾ ਨਹੀਂ ਚਾਹੁੰਦੇ। ਸੱਚਾਈ ਤਾਂ ਇਹ ਹੈ ਕਿ ਸਾਡੇ ਨੌਜਵਾਨ ਕਹਿੰਦੇ ਨੇ ਅਸੀਂ ਬਸ ਟਰੈਕਟਰ 'ਤੇ ਬੈਠੀਏ, ਸਾਨੂੰ ਅ, ਹੱਥੀਂ ਕੰਮ ਨਾ ਕਰਨਾ ਪਵੇ, ਅਸੀਂ ਬਾਹਰੋਂ ਲੇਬਰ ਬੁਲਾ ਕੇ ਅ, ਖਾਲਾਂ ਵੀ ਖਰਚਵਾ ਲਈਏ, ਅ, ਖਾਦ ਵੀ ਪਵਾ ਲਈਏ, ਕੰਮ ਵੀ ਕਰਾ ਲਈਏ, ਝੋਨਾ ਵੀ ਲਵਾ ਲਈਏ। ਅਤੇ ਬਹੁਤ ਹੀ ਵੱਡੀ ਤਰ੍ਹਾਂ ਬਹੁਤ ਹੀ ਵੱਡਾ ਨਾਕਾਮੀ ਹੈ ਸਾਡੀ ਇਹ। ਸਾਡੇ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਖੇਤਾਂ 'ਚ ਹੀ ਨਹੀਂ ਕੰਮ ਕਰਕੇ ਰਾਜੀ, ਪਹਿਲੀ ਗੱਲ ਤਾਂ ਇਹ ਹੈ। ਅਤੇ ਜਦੋਂ ਅਸੀਂ ਆਪਣੇ ਖੇਤਾਂ 'ਚ ਹੀ ਨਹੀਂ ਕੰਮ ਕਰਾਂਗੇ, ਆਪਣੇ ਆਪ ਹੀ ਨਹੀਂ ਕਰਾਂਗੇ, ਤਾਂ ਬਾਹਰਲਾ ਬੰਦਾ ਜਦੋਂ ਆਏਗਾ ਤਾਂ ਉਹ ਫਿਰ ਆਪਣੀ ਮਰਜ਼ੀ ਨਾਲ ਹੀ ਕਰੇਗਾ।
ਨਹੀਂ ਦੇਖੋ, ਪੰਜਾਬ ਦੀ ਸਭ ਤੋਂ ਬੜਾ ਪਹਿਲਾਂ ਸੀਗਾ ਕਿ ਆਪਾਂ ਕਹਿੰਦੇ ਪੰਜਾਬੀ ਨੇ ਜਿਹੜੇ ਉਹ ਮਿਹਨਤ ਸਦਕਾ ਜੱਗ ਜਾਣੇ ਜਾਂਦੇ ਨੇ ਪੂਰੇ ਵਰਲਡ 'ਚ।
ਹੂੰ। ਜੀ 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 ਜੀ।
ਇਹ ਨਹੀਂ ਕਿ ਹੁਣ ਨਹੀਂ ਕਰਦੇ ਵੀ ਨੇ, ਕੁਝ ਕਰਦੇ ਨੇ, ਪਰ ਕਿਤੇ ਨਾ ਕਿਤੇ ਅੱਸੀ ਪਰਸੈਂਟ ਤੁਸੀਂ ਜੋ ਕਹਿੰਦੇ ਹੋ ਸੱਚ ਹੈ, ਰਿਐਲਿਟੀ ਹੈ, ਸੱਚਾਈ ਹੈ ਪੂਰੀ ਹਰੇਕ ਪਿੰਡ 'ਚ।
ਦੇਖੋ, ਮਿਹਨਤ ਜ਼ਰੂਰ ਕਰਦੇ ਜੀ। ਹੂੰ। ਹੂੰ। ਜੀ। ਜੀ।
ਕਿਤੇ ਨਾ ਕਿਤੇ ਸਾਨੂੰ ਪ੍ਰਵਾਸੀ ਮਜ਼ਦੂਰ ਜਿਹਨੂੰ ਕਹਿ ਦਈਏ, ਵੈਸੇ ਕਹਿਣਾ ਨਹੀਂ ਚਾਹੀਦਾ ਪ੍ਰਵਾਸੀ ਮਜ਼ਦੂਰ ਤਾਂ, ਹਾਂ ਉਹ ਉਹਨਾਂ ਸਹੀ ਪੰਜਾਬ ਚੱਲ ਰਿਹਾ।
ਜੀ। ਦੇਖੋ, ਮਿਹਨਤ ਕਰਨ ਆਉਂਦੇ ਨੇ ਉਹ। ਜੀ। ਜੀ।
ਮੈਂ ਤਾਂ ਅੱਜ ਇਹੀ ਕਹਿਣਾ ਚਾਹੁੰਦਾ, ਅਗਰ ਉਹ ਨਾ ਹੋਣਾ, ਹੁਣ ਜੀਰੀ ਲੱਗਣੀ ਹੈ ਤਾਂ ਤੁਸੀਂ ਦੇਖਿਆ ਹੋਣਾ ਹਰੇਕ ਜੱਟ, ਮੈਂ ਕਿਹਾ ਜਿੱਥੋਂ ਕਹਿੰਦੇ ਨੇ ਨਾ ਕਿ ਟ੍ਰੇਨ ਆ ਰਹੀ ਹੈ ਜਾਂ ਬੱਸ ਆ ਰਹੀ ਹੈ, ਉਹਦੇ ਮੂਹਰੇ ਬੈਠੇ ਨੇ, ਵੇਟ ਕਰਦੇ ਨੇ ਉਹ ਕਿ ਉਹ ਬੰਦੇ ਆਉਣਗੇ, ਅਸੀਂ ਉਹਨਾਂ ਨੂੰ ਜੀਰੀ ਲਵਾਵਾਂਗੇ।
ਜੀ। ਜੀ। ਹੂੰ। ਜੀ। ਉੱਥੇ ਬਹਿੰਦੇ ਨੇ, ਬਿਲਕੁਲ ਬੈਠੇ ਨੇ ਵੀ ਹਾਂਜੀ ਬਿਲ ਜੀ। ਜੀ। ਜੀ ਜੀ ਬਾਬਾ।
ਔਰ ਦੇਖੋ ਪੰਜਾਬ ਦੇ ਆਪਣੀ ਇੰਨੀ ਪਾਪੂਲੇਸ਼ਨ ਹੈ, ਪੰਜਾਬੀ ਨੇ ਹਰੇਕ ਪਿੰਡ 'ਚ ਮਜ਼ਦੂਰ ਭਾਈ ਨੇ, ਗਰੀਬ ਭਾਈ ਨੇ ਜਿਹੜੇ ਲਾਉਂਦੇ ਨੇ, ਪਰ ਉਹ ਕਿਤੇ ਨਾ ਕਿਤੇ ਆਪਣਾ ਵੀ ਕੰਮ ਛੱਡਦੇ ਜਾ ਰਹੇ।
ਹੂੰ। ਹੂੰ। ਜੀ।
ਇਹ ਨਹੀਂ ਕਿ ਆਪਾਂ ਕਿਸਾਨਾਂ ਦੇ ਮੁੰਡਿਆਂ ਨੂੰ ਕਹਿ ਦਈਏ ਕਿ ਜੀ ਉਹ ਕੰਮ ਨਹੀਂ ਕਰਦੇ ਜੀ, ਉਹ ਕਿਤੇ ਨਾ ਕਿਤੇ ਸਾਡੇ ਪੰਜਾਬੀ ਦੇ ਖੂਨ 'ਚ ਵਿਹਲਾਪਣ ਆ ਗਿਆ।
ਹੂੰ। ਹੂੰ। ਵਿਹਲਾਪਣ ਆ ਗਿਆ। ਹੂੰ।
ਪਹਿਲਾਂ ਪੰਜਾਬੀ ਆ
ਆਲਸ ਵੀ ਲਾ ਲਓ ਤੇ ਘੋਲ ਸਭ ਤੋਂ ਵੱਡੀ।
ਨਹੀਂ ਕੋਲ ਜਿਹਨੂੰ ਕਹਿੰਦੇ ਨਾ, ਉਹ ਕਹਿਣਾ ਨਹੀਂ ਚਾਹੀਦਾ, ਜਿਹਨੂੰ ਫ੍ਰੀ ਦਾ ਵਿਹਲਿਆਂ ਨੂੰ ਮਿਲ ਜੇ ਨਾ, ਵਿਹਲਿਆਂ ਨੂੰ ਜਿਹਨੂੰ ਕੰਮ ਨਾ ਕਰਨਾ ਪਵੇ, ਵਿਹਲੇ ਨੂੰ ਕੋਈ ਚੀਜ਼ ਮਿਲ ਜਾਂਦੀ ਹੈ, ਚਾਹੇ ਉਹ ਬਿਜਲੀ ਹੈ ਜਾਂ ਰਾਸ਼ਨ ਪਾਣੀ ਹੈ ਜਾਂ ਕਿਤੇ ਨਾ ਕਿਤੇ ਤੁਹਾਨੂੰ ਹੋਰ ਤਰੀਕੇ ਨਾਲ ਤੁਹਾਨੂੰ ਹੈਲਪ ਮਿਲ ਜੇ, ਤਾਂ ਤੁਹਾਨੂੰ ਮਿਹਨਤ ਕਰਨ ਦੀ ਕੀ ਲੋੜ ਹੈ
ਹੂੰ ਹੂੰ ਹੂੰ। ਜੀ। ਹੂੰ। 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 ਜੀ। ਹੂੰ। ਬਿਲਕੁਲ। ਆਪਾਂ ਫਿਰ ਆਪਾਂ ਆਪਣੇ ਵਿਸ਼ੇ ਤੇ ਮੁੜ ਕੇ ਆ ਜਾਂਦੇ ਹਾਂ। ਆਪਾਂ ਥੋੜ੍ਹਾ ਜਿਹਾ ਅੱਗੇ ਚਲੇ ਗਏ, ਚੱਲ ਖੈਰ ਗੱਲਾਂ ਇਹ ਵੀ ਨਾਲ ਹੀ ਜੁੜੀਆਂ ਹੋਈਆਂ ਨੇ ਨਾ ਉਸ ਵਿਸ਼ੇ ਦੇ ਉੱਤੇ। ਸੋ ਇਹ ਬਹੁਤ ਸਾਰੇ ਆਪਾਂ ਢੰਗ ਤਰੀਕੇ ਡਿਸਕਸ ਕਰ ਰਹੇ ਸੀਗੇ ਕਿ ਅ, ਆਪਾਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਕਿਵੇਂ ਰੋਕ ਸਕਦੇ ਹਾਂ। ਸੋ ਮੇਰਾ ਖਿਆਲ ਹੈ ਜੇ ਅ, ਇੱਕ ਤਰੀਕਾ ਹੋਰ ਵੀ ਹੈ ਕਿ ਜਿਹੜੇ ਆਪਣੀ ਪਰਾਲੀ ਹੈ, ਪਰਾਲੀ ਆਪਾਂ ਵਾਹ ਦਿੰਦੇ ਹਾਂ ਖੇਤਾਂ ਦੇ ਵਿੱਚ, ਉਹ ਪਹਿਲਾਂ ਜਲਾਉਂਦੇ ਸੀਗੇ, ਹੁਣ ਆਪਾਂ ਵਾਹਣਾ ਸ਼ੁਰੂ ਕਰ ਦਿੱਤਾ, ਗੱਠਾਂ ਬਣਾਉਣੀਆਂ ਸ਼ੁਰੂ ਕਰਤੀਆਂ, ਤਾਂ ਜਿਹੜੀਆਂ ਉਹਦੀਆਂ ਰਹਿੰਦ ਖੂੰਹਦ ਰਹਿ ਜਾਂਦਾ ਹੈ, ਉਹਦੇ ਨਾਲ ਖਾਦ ਤਾਂ ਬਣਦੀ ਬਣਦੀ ਹੈ, ਹਨਾ।
ਜੀ।
ਸੋ ਆਪਾਂ ਇਹਦੇ ਨਾਲ ਵੀ ਇਸ ਇਸ ਚੀਜ਼, ਜਾਂ ਫਿਰ ਆਪਾਂ ਹੋਰ ਕਰੀਏ, ਨਾਈਟ੍ਰੋਜਨ ਬੰਦ ਕਰਾਉਣਾ ਆਪਾਂ ਨੇ, ਜਾਂ ਫਿਰ ਆਪਾਂ ਨੇ ਬਾਗ ਲਗਵਾ ਦੀ ਬਾਗ ਲਗਾ ਦਿੰਦੇ ਹਾਂ, ਜਾਂ ਫਿਰ ਉਹਦੇ ਵਿੱਚ ਆਪਾਂ ਮੱਛੀ ਪਾਲਣ ਦਾ ਕੰਮ ਤੋਰ ਸਕਦੇ ਹਾਂ, ਜਾਂ ਫਿਰ ਆਪਾਂ ਬੱਕਰੀ ਪਾਲਣ ਦਾ ਤੋਰ, ਸੂਰ ਪਾਲਣ ਦਾ ਤੋਰ ਸਕਦੇ ਹਾਂ, ਬਹੁਤ ਸਾਰੇ ਮੁਰਗੀ ਪਾਲਣ ਦਾ ਪਾਲਣ ਦਾ।
ਦੇਖੋ,
ਅੱਛਾ, ਤਾਂ ਇੱਕ ਗੱਲ ਹੋਰ ਦੱਸੋ ਕਿ ਜਿਹੜਾ ਮੁਰਗੀਆਂ ਵਾਲਾ ਰੇਹ ਪਾਉਂਦੇ ਨੇ, ਇੱਕ ਤਾਂ ਆਪਾਂ ਨਾਈਟ੍ਰੋਜਨ ਪਾ ਲਿਆ, ਇੱਕ ਆਪਾਂ ਦੇਸੀ ਖਾਦ ਮੁਰਗੀਆਂ ਵਾਲੇ ਪਾ ਲਿਆ, ਉਹ ਕਿੰਨਾ ਕੁ ਫਾਇਦੇਮੰਦ ਹੈ ਸਾਡੇ ਕਿਸਾਨ ਵੀਰਾਂ ਲਈ?
ਹਾਂ, ਉਹ ਵੀ ਹੁੰਦਾ,
ਥੋੜਾ ਤੁਸੀਂ ਚਾਨਣਾ ਪਾ ਦਿਓ ਜੀ।
ਉਹ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ। ਅਗਰ ਆਪਾਂ, ਤੁਸੀਂ ਕਹਿ ਰਹੇ ਹੋ ਨਾ, ਜਿਹੜੇ ਪੋਲਟਰੀ ਫਾਰਮ ਦੀ ਖਾਦ ਹੈ, ਉਹ ਸਭ ਤੋਂ ਫਾਇਦੇਮੰਦ ਹੈ।
ਹੂੰ ਜੀ।
ਗੱਲ ਉਹੀ ਹੈ ਕਿ ਅਸੀਂ ਕਰਨਾ ਨਹੀਂ ਚਾਹੁੰਦੇ।
ਹੂੰ
ਸਾਨੂੰ ਇਹ ਹੈ ਕਿ ਬਸ uriya ਪਾਇਆ, ਰਾਤੋਂ ਰਾਤ ਫਸਲ ਤਿਆਰ, ਸਾਡੇ ਕੋਲ ਇੱਕ ਟਰਾਲੀ ਦੀ ਬਜਾਏ ਡੇਢ ਟਰਾਲੀ ਹੋ ਗਈ, ਸਾਨੂੰ ਪੈਸੇ ਆ ਗਏ।
ਹੂੰ ਹੂੰ ਪੈਸੇ ਆ ਗਏ।
ਹਾਂ, ਅਗਰ ਆਪਾਂ ਦੇਖੋ, ਖੇਤੀ ਆਪਾਂ ਕਿਉਂ ਕਰਦੇ ਹਾਂ, uriya ਕਿਉਂ ਪਾਉਂਦੇ ਹਾਂ? ਆਮਦਨ ਵਾਸਤੇ, ਸਾਡੇ ਕੋਲੇ ਚਾਰ ਪੈਸੇ ਫਾਲਤੂ ਆ ਵੱਧ ਆਉਣ।
ਆਮਦਨ ਵਾਧੇ। ਹੂੰ ਹੂੰ
ਅਗਰ ਆਪਾਂ ਉਹੀ ਕਿਸਾਨ ਵੀਰਾਂ ਨੂੰ ਇਹ ਕਹਿ ਦਈਏ ਕਿ ਇਸ ਤੋਂ ਇਲਾਵਾ ਬਹੁਤ ਐਸੇ ਬਿਜ਼ਨਸ ਨੇ, ਬਹੁਤ ਐਸੇ ਢੰਗ ਨੇ ਜਿਹਦੇ ਨਾਲ ਅਸੀਂ ਆਪਣੇ ਪੈਸੇ ਜਾਂ ਆਪਣੀ ਇਨਕਮ ਵਧਾ ਸਕਦੇ ਹਾਂ।
ਹੂੰ ਹੂੰ ਜੀ
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਪੋਲਟਰੀ ਫਾਰਮ ਹੋ ਗਿਆ, ਮੱਛੀ ਫਾਰਮ ਹੋ ਗਿਆ।
ਜੀ, ਬਹੁਤ ਸਾਰੇ ਅ, ਬਿਲਕੁਲ ਇੱਦਾਂ ਦੇ ਬਹੁਤ ਸਾਰੇ ਇੱਦਾਂ ਦੇ ਢੰਗ ਤਰੀਕੇ ਨੇ ਆਪਾਂ ਕਾਰਜ ਤੋਰ ਸਕਦੇ ਹਾਂ ਨਾਲੋਂ ਨਾਲ ਆਪਣੇ ਖੇਤੀ ਦੇ, ਅਤੇ ਆਪਣੇ ਖੇਤਾਂ 'ਚ ਹੀ ਉਹ ਸ਼ੈੱਡ ਬਣਾ ਸਕਦੇ ਹਾਂ। ਸਾਨੂੰ ਸਰਕਾਰ ਸਬਸਿਡੀ ਵੀ ਦਿੰਦੀ ਹੈ ਉਸ ਚੀਜ਼ ਦੇ ਉੱਤੇ, ਪਰ ਅਸੀਂ ਨਹੀਂ ਕਰਨਾ ਚਾਹੁੰਦੇ ਕਿਉਂਕਿ ਸਾਨੂੰ ਲੱਗਦਾ ਕਿ ਅਸੀਂ ਤਾਂ ਬਸ ਜੀਰੀ ਜੀਰੀ ਬੀਜਣੀ ਹੈ ਜਾਂ ਫਿਰ ਕਣਕ ਬੀਜਣੀ ਹੈ, ਬਸ ਦੋ ਹੀ ਕੰਮ ਨੇ। ਅਤੇ ਉਹ ਤੋਂ ਇਲਾਵਾ ਅਗਰ ਆਪਾਂ ਮੱਕੀ ਬੀਜ ਲਈਏ ਤਾਂ ਮੱਕੀ ਦੇ ਵਿੱਚ ਸਾਨੂੰ ਰੇਟ ਨਹੀਂ ਮਿਲਦਾ, ਜਾਂ ਫਿਰ ਮੱਕੀ ਦੇ ਵਿੱਚ ਸੁੰਡੀ ਪੈ ਜਾਂਦੀ ਹੈ, ਜਾਂ ਫਿਰ ਮੱਕੀ ਸੁੱਕ ਜਾਂਦੀ ਹੈ, ਤਾਂ ਜਾਂ ਫਿਰ ਮੱਕੀ ਦੀ ਜਿਹੜੀ ਮੱਕੀ ਵੱਧ ਪਾਣੀ ਮੰਗਦੀ ਹੈ ਜਾਂ ਘੱਟ ਪਾਣੀ ਮੰਗਦੀ ਹੈ। ਸੋ ਬਹੁਤ ਸਾਰੇ ਬਹਾਨੇ ਅਸੀਂ ਘੜ ਤਾਂ ਲੈਂਦੇ ਹਾਂ, ਪਰ ਅਸੀਂ ਕਰਨਾ ਨਹੀਂ ਚਾਹੁੰਦੇ। ਸੋ ਇੱਦਾਂ ਦੀਆਂ ਗੱਲਾਂ ਅਪਣਾਉਣੀਆਂ ਚਾਹੀਦੀਆਂ ਨੇ, ਜਿਵੇਂ ਮੁਰਗੀ ਖਾਨਾ ਹੋ ਗਿਆ ਨਾ, ਮੁਰਗੀ ਮੁਰਗੀਆਂ ਰੱਖ ਲਈਆਂ ਆਪਾਂ ਨੇ, ਜਾਂ ਸੂਰ ਪਾਲਣ ਹੋ ਗਿਆ, ਜਾਂ ਬੱਕਰੀ ਪਾਲਣ, ਜਾਂ ਮੱਛੀ ਪਾਲਣ ਦੇ ਤਲਾਅ। ਅੱਜ ਕੱਲ੍ਹ ਮੈਂ ਦੇਖ ਰਿਹਾ ਸਾਡੇ ਬਹੁਤ ਸਾਰੇ ਕਿਸਾਨ ਵੀਰ ਪਟਿਆਲੇ ਦੇ ਨੇੜੇ ਤੇੜੇ ਦੋ ਤਿੰਨ ਤਲਾਅ ਬਣੇ ਹੋਏ ਨੇ, ਉਹਨਾਂ ਨੇ ਬੜਾ ਸੋਹਣਾ ਕੰਮ ਕੀਤਾ ਹੋਇਆ ਜੀ।
ਹਾਂਜੀ ਹਾਂ, ਦੇਖੋ ਗੱਲ ਉਹੀ ਆ ਜਾਂਦੀ ਹੈ, ਆਪਾਂ ਕੋਈ ਵੀ ਬਿਜ਼ਨਸ ਕਰਦੇ ਆ ਨਾ, ਉਹ ਆਪਾਂ ਇੱਕ ਫਾਇਦੇ ਲਈ ਕਰਦੇ ਆ ਕਿ ਚਾਰ ਪੈਸੇ ਨੂੰ ਬਚਣ, ਠੀਕ ਹੈ ਨਾ ਜੀ।
ਹੂੰ ਹੂੰ
ਅਗਰ ਆਪਾਂ ਹੁਣ ਇਹ ਗੱਲ ਕਰ ਲੈਂਦੇ ਆ ਕਿ ਪੋਲਟਰੀ ਫਾਰਮ ਦੇ ਨਾਲ ਸਾਨੂੰ ਕਿੰਨਾ ਫਾਇਦਾ, ਆਂਡੇ ਮਿਲਦੇ ਨੇ, ਕੁਝ ਬੰਦਿਆਂ ਨੂੰ ਵੈਸੇ ਕਹਿਣੇ ਤਾਂ ਮੈਰਿਜ 'ਚ ਕੁਝ ਚਿਕਨ ਖਾਣ ਨੂੰ ਮਿਲ ਜਾਂਦਾ, ਆਉਂਦਾ ਚਿਕਨ ਤਾਂ ਪੰਜਾਬ 'ਚ ਬਾਹਰੋਂ ਵੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਤਾਂ ਮਿਲ ਰਿਹਾ।
ਹੂੰ ਜੀ ਜੀ ਜੀ। ਹੂੰ ਬਿਲਕੁਲ।
ਉਹ ਤੁਹਾਡੀ ਇੱਛਾ ਖਾਣਾ ਨਾ ਖਾਣਾ।
ਖਾਣਾ ਦਾ।
ਐਗ ਮਿਲ ਰਿਹਾ, ਡਾਕਟਰ ਕਹਿੰਦੇ ਨੇ ਐਗ ਖਾਓ, ਤੁਹਾਡੀ ਸਿਹਤ ਵਧੀਆ ਹੁੰਦੀ ਹੈ।
ਹੂੰ ਹੂੰ ਹੂੰ
ਕਿ ਸਾਡੇ ਕੋਲੇ ਇੰਨੇ ਸੋਰਸ ਨੇ ਆਪਣੇ ਆਪ ਸਿਹਤ ਨੂੰ ਵੀ ਠੀਕ ਕਰਨ ਵਾਸਤੇ ਤੇ ਇੱਕ ਬਿਜ਼ਨਸ 'ਚ ਆਪਣੇ ਆਪ ਡਿਵੈਲਪ ਕਰਨ ਵਾਸਤੇ।
ਹੂੰ ਵਾ- ਬਿਲਕੁਲ, ਸਾਡਾ ਬਿਜ਼ਨਸ ਇੱਕ ਖੇਤੀ ਤੋਂ ਹਟ ਕੇ ਜਦੋਂ ਆਪਾਂ ਸਹਾਇਕ ਧੰਦੇ ਕਰਦੇ ਹਾਂ ਇੱਦਾਂ ਦੇ, ਉਹ ਬਿਲਕੁਲ ਵਧੇਗਾ ਅਤੇ ਇੱਕ ਸਾਡੀ ਜਿਹੜਾ ਮੁਨਾਫਾ ਵੀ ਸਾਨੂੰ ਮਿਲੇਗਾ, ਅਤੇ ਉਹ ਤੋਂ ਬਾਅਦ ਫਿਰ ਸਾਨੂੰ ਹੋਰ ਅਸੀਂ ਹੋਰ
ਵਧੇ ਮਿਲੇ।
ਲੇਬਰ ਨੂੰ ਵੀ ਜਿਹੜੀ ਅਸੀਂ ਰੱਖਾਂਗੇ, ਕੰਮ ਕਰਨ ਵਾਲਿਆਂ ਨੂੰ ਵੀ ਆਪਾਂ ਰੁਜ਼ਗਾਰ ਦੇਵਾਂਗੇ। ਸੋ ਆਪਾਂ ਇੱਕ ਰੁਜ਼ਗਾਰ ਵੀ ਕ੍ਰੀਏਟ ਕਰ ਸਕਦੇ ਹਾਂ ਇੱਦਾਂ ਦੇ, ਬਣਾ ਦੇ ਹੋਰਨ ਦੇ ਸਕਦੇ ਹਾਂ।
ਬਿਲਕੁਲ ਬਿਲਕੁਲ
ਸੋ ਮੇਰਾ ਖਿਆਲ ਹੈ ਕਿ ਆਪਣਾ ਜਿਹੜੇ ਗੱਲਬਾਤ ਦਾ ਸਮਾਂ ਹੁਣ ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ। ਸੋ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਇੱਕ ਕੀ ਕਹਿਣਾ ਚਾਹੋਗੇ, ਕੋਈ ਖਾਸ ਸੁਨੇਹਾ ਦੇਣਾ ਚਾਹੋਗੇ ਜੋ ਸਾਡੇ ਵੀਰ, ਖੈਰ ਆਪਾਂ ਸਾਰੇ ਦਾ ਵਰਤਦੇ ਹਾਂ uriya, ਅ, ਸਾਡੀ ਆਸ ਕਰਦੇ ਹਾਂ ਜਿਹੜੀ ਸਾਡੀ ਅੱਜ ਦੀ ਗੱਲਬਾਤ ਹੈ ਬਹੁਤ ਹੀ ਵਧੀਆ ਸਿੱਧ ਸਹਾਈ ਸਿੱਧ ਹੋਏਗੀ ਸਾਡੇ ਕਿਸਾਨ ਵੀਰ ਜਿਹੜੇ ਦੇਖਣਗੇ ਜਾਂ ਦੇਖ ਵੀ ਰਹੇ ਨੇ, ਹਨਾ, ਸਾਡੇ ਦਰਸ਼ਕ।
ਜੀ ਜੀ।
ਸੋ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਾਨ ਸਭ ਨੂੰ ਪਿਆਰੀ ਹੈ।
ਹੂੰ।
ਕਹਿੰਦੇ ਜਾਨ ਹੈ ਤਾਂ ਜਹਾਨ ਹੈ, ਜਾਨ ਤੋਂ ਉੱਤੇ ਕੋਈ ਚੀਜ਼ ਨਹੀਂ।
ਜਹਾਨ ਹੈ।
ਔਰ ਇਸ ਤੋਂ ਇਲਾਵਾ, ਜਾਨ ਤੋਂ ਇਲਾਵਾ ਪਰਿਵਾਰ, ਕਿਉਂਕਿ ਜੋ ਵੀ ਆਪਾਂ ਕਰ ਰਹੇ ਹਾਂ ਇੱਕ ਪਰਿਵਾਰ ਲਈ ਕਰ ਰਹੇ ਹਾਂ।
ਜੀ। ਹੂੰ। ਬਿਲਕੁਲ, ਪਰਿਵਾਰ ਲਈ।
ਅਗਰ ਕਿ ਆਪਣਾ ਪਰਿਵਾਰ ਜਾਂ ਦੂਜੇ ਦਾ, ਆਪਣੇ ਜਿਹਨੂੰ ਆਪਾਂ ਗੁਆਂਢ 'ਚ ਆ ਜਾਂ ਆਪਣਾ ਕੋਈ ਰਿਸ਼ਤੇਦਾਰ ਨੇ, ਉਹ ਪਰਿਵਾਰ ਨੂੰ ਅਗਰ ਆਪਾਂ ਜਾਣ ਬੁੱਝ ਕੇ ਜ਼ਹਿਰ ਖਵਾਈਏ ਤਾਂ ਕੀ ਆਪਾਂ ਨੂੰ ਕੀ ਫੀਲ ਹੋਏਗਾ?
ਹੂੰ।
ਅਗਰ ਆਪਣੇ ਫੈਮਿਲੀ ਨੂੰ ਆਪਾਂ ਕਹਿ ਦਿੰਦੇ ਆ ਜੀ ਸ਼ਰਾਬ ਬਹੁਤ ਮਾੜੀ ਆ, ਠੇਕੇ ਖੁੱਲ੍ਹ ਗਏ, ਸਰਕਾਰ ਨੇ ਚਿੱਟੇ ਲਿਆਤੇ ਜੀ, ਉਰੇ ਆ ਫਲਾਣਾ ਧਮਕਾ, ਪਰ ਕਿਤੇ ਨਾ ਕਿਤੇ ਕਿਸਾਨਾਂ ਵੀਰਾਂ ਨੂੰ ਵੀ ਇਹ ਚਾਹੀਦਾ, ਇਹ ਵੀ ਸਭ ਤੋਂ ਬੜਾ ਪੁਆਇਜ਼ਨ ਹੈ
ਹੂੰ। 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 ਬਿਲਕੁਲ, ਬਹੁਤ ਵੱਡਾ ਪੁਆਇਜ਼ਨ ਹੈ, ਬਹੁਤ ਵੱਡਾ ਜ਼ਹਿਰ ਹੈ। ਅ,
ਕਿ ਇਹਨੂੰ ਘਟਾਓ ਜਿੰਨਾ ਹੋ ਸਕੇ। ਦੇਖੋ, ਸ਼ਰਾਬ ਹੈ, ਬੰਦਾ ਆਪ ਜਾਏਗਾ ਲੈਣ, ਖੁਦ ਉਹਦੀ ਸੋਚ ਹੋਏਗੀ ਮੈਂ ਸ਼ਰਾਬ ਪੀਣੀ ਆ, ਨਸ਼ਾ ਕਰਨਾ ਹੈ, ਫੀਮ ਭੁੱਕੀ ਲੈਣੀ ਹੈ, ਤਾਂ ਉਹ ਸਿਆਣਾ ਬੰਦਾ ਜਾਏਗਾ, ਬੱਚਾ ਨਹੀਂ ਜਾਏਗਾ।
ਜੀ। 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 ਜੀ।
ਲੇਕਿਨ ਜਿਹੜਾ ਇਹ ਜ਼ਹਿਰ ਹੈ ਨਾ, ਇਹ uriya ਥਰੂ, ਜਿਹਨੂੰ ਕਹਿ ਦਈਏ ਦੁੱਧ ਦੇ ਥਰੂ, ਉਹ ਐ ਸਮਝ ਲਓ ਦੋ ਮਹੀਨੇ ਦਾ ਬੱਚਾ ਵੀ ਪੀ ਰਿਹਾ ਔਰ ਬਜ਼ੁਰਗ ਵੀ ਪੀ ਰਹੇ ਨੇ।
ਇਹਨੂੰ ਹਰ ਕੋਈ ਲਿਆਂਦਾ ਹੈ। ਜੀ। ਬਿਲਕੁਲ ਜੀ। ਅ, ਜੀ, ਹਸਪਤਾਲਾਂ ਦੇ ਵਿੱਚ ਵੀ ਦੁੱਧ ਜਾਂਦਾ ਹੈ ਜਾਂ ਫਿਰ ਬਿਮਾਰ ਵੀ ਪੀਂਦੇ ਨੇ ਸਾਡੇ ਦੋਸਤ ਜਿਹੜੇ ਕੁਝ ਬਿਮਾਰ ਹੁੰਦੇ ਨੇ ਹਸਪਤਾਲਾਂ ਦੇ ਵਿੱਚ। ਬਿਲਕੁਲ ਉਹ ਸਾਰਾ ਇੰਡਾਇਰੈਕਟਲੀ ਕਿਤੇ ਨਾ ਕਿਤੇ ਇਫੈਕਟ ਕਰਦਾ।
ਇਹ ਦੁੱਧ ਦੇਖੋ, ਮੱਖਣ ਹੋ ਗਿਆ, ਦੁੱਧ ਹੋ ਗਿਆ, ਪਨੀਰ ਹੋ ਗਿਆ, ਇਹ ਸਭ 'ਚ ਆ ਰਿਹਾ ਕਿਉਂਕਿ ਬਣਦੇ ਹੀ ਦੁੱਧ ਤੋਂ ਹੈ।
ਹੂੰ। ਸਭ 'ਚ ਜਾ ਰਿਹਾ ਬਣ ਕੇ ਸਾਰੀਆਂ।
ਤਾਂ ਮੈਂ ਤਾਂ ਵੀਰਾਂ ਨੂੰ ਇਹੀ, ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕਿਤੇ ਨਾ ਕਿਤੇ ਹੋਵੇ ਤਾਂ ਰਾਸਾਇਣਿਕ ਜਿਹੜੇ ਆਪਣੇ ਖਾਦਾਂ ਨੇ ਉਹਨਾਂ ਤੇ ਆ ਜਾਓ।
ਹੂੰ, ਉਹਨਾਂ ਤੇ ਆ ਜਾ।
ਰੂੜੀ ਦੀ ਖਾਦ ਆ ਤੁਹਾਡੇ ਕੋਲੇ, ਜਾਂ ਡੰਗਰ ਰੱਖੋ, ਦੁੱਧ ਵੇਚੋ, ਤੇ ਜਿਹੜਾ ਉਹਦਾ ਬਚ ਜਾਂਦਾ ਤੁਸੀਂ ਗੋਬਰ ਗੈਸ ਲਾ ਲਓ, ਪਲਾਂਟ ਲਾ ਲਓ, ਤੁਹਾਨੂੰ ਉੱਥੇ ਖਾਦ ਵੀ ਮਿਲੀ ਜਾਂਦੀ ਹੈ, ਤੁਹਾਨੂੰ ਦੁੱਧ ਵੀ ਮਿਲੀ ਜਾਂਦਾ, ਗੈਸ ਵੀ ਮਿਲੀ ਜਾਂਦਾ।
ਹੂੰ। ਜੀ। ਹੂੰ। ਜੀ। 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 ਤੇ ਗੈਸ ਵੀ ਮਿਲਦੀ ਹੈ, ਗੈਸ ਵੀ ਮਿਲਦੀ ਹੈ, ਬਿਲਕੁਲ।
ਕਿ ਅਗਰ ਤੁਹਾਨੂੰ ਲੱਗਦਾ ਹੈ ਸਰਕਾਰਾਂ ਮੂਹਰੇ ਪ੍ਰਪੋਜ਼ਲ ਪਾ ਦਿਓ, ਸਾਡੇ ਯੂਨੀਅਨ ਆ ਜਿਹੜੀ ਕਿਸਾਨ ਯੂਨੀਅਨ ਹੈ, ਉਹੀ ਪ੍ਰਪੋਜ਼ਲ ਪਾ ਦੇਣ।
ਹੂੰ। ਜੀ। ਜੀ।
ਮੈਂ ਕਹਿੰਦਾ ਜੀ ਅਗਰ ਇਹ ਚੀਜ਼ ਹੋ ਜਾਂਦੀ ਹੈ ਤਾਂ ਤੁਹਾਨੂੰ ਬਿਜਲੀ ਵੀ ਉੱਥੋਂ ਮਿਲ ਜੂ, ਤੁਹਾਨੂੰ ਗੈਸ ਮਿਲ ਸਕਦਾ ਪੂਰੇ ਪਿੰਡ ਨੂੰ।
ਹੂੰ। ਜੀ। ਜੀ।
ਤੁਸੀਂ ਇਕੱਠਾ ਰਲ ਕੇ ਇੱਕ ਥਰਮ ਗੈਸ ਪਲਾਂਟ ਹੀ ਲਾਓ ਕਿ ਕਿਤੇ ਨਾ ਕਿਤੇ ਸਾਨੂੰ ਆਪ ਹੀ ਉਪਰਾਲਾ ਕਰਨਾ ਪੈਣਾ, ਕਿਉਂਕਿ ਜੇ ਆਪਣੇ ਗੁਰੂ ਸਾਹਿਬਾਨਾਂ ਨੇ ਕਿਹਾ, ਇਹ ਗੁਰੂ ਜਿਹੜੀ ਧਰਤੀ ਹੈ ਨਾ ਪੀਰਾਂ ਫਕੀਰਾਂ ਦੀ ਹੈ।
ਜੀ। ਜੀ। ਜੀ।
ਅਗਰ ਇਹ ਧਰਤੀ ਪੀਰਾਂ ਫਕੀਰਾਂ ਦੀ ਹੋ ਕੇ ਐਸੇ ਆਪਣੇ ਇੱਕ ਕਲੇਮ ਲੱਗੇ ਜਾਂ ਆਪਣੇ ਤੇ ਚਾਰ ਪੈਸਿਆਂ ਲਈ ਆਪਾਂ ਕਿਸੇ ਦੀ ਜਾਨ ਨੂੰ ਖਤਰਾ ਬਣੀਏ, ਉਹ ਵੀ ਮੇਰੇ ਹਿਸਾਬ ਨਾਲ ਠੀਕ ਨਹੀਂ।
ਹੂੰ। ਸੋ ਬਿਲਕੁਲ ਸਹੀ ਗੱਲ ਹੈ, ਤੁਸੀਂ ਬਿਲਕੁਲ ਆਪਾਂ ਪੂਰੇ ਵਿਸਥਾਰ ਪੂਰਵਕ ਚਰਚਾ ਕੀਤੀ ਅੱਜ ਇਸ ਵਿਸ਼ੇ ਦੇ ਉੱਤੇ ਕਿ uriya ਕਿੰਨਾ ਖਰਾਬ ਬਣਦਾ ਜਾ ਰਿਹਾ, ਖਰਾਬ ਕਰ ਰਿਹਾ ਸਾਡਾ, ਸਾਡੇ ਧਰਤੀ ਨੂੰ, ਸਾਡੇ ਵਾਤਾਵਰਨ ਨੂੰ, ਸਾਡੀ ਪਾਣੀ ਨੂੰ, ਸਾਡੀ ਮਿੱਟੀ ਨੂੰ ਤਕਰੀਬਨ ਖਰਾਬ ਕਰ ਰਿਹਾ, ਖਰਾਬ ਹੋ ਚੁੱਕੀ ਹੈ ਸਾਡੀ ਧਰਤੀ ਅਤੇ ਸਾਨੂੰ ਬਚਾਉਣ ਦੀ ਲੋੜ ਹੈ।
ਸਿਹਤ ਲਈ ਖਰਾਬ ਨਹੀਂ ਕਰਦਾ।
ਨਾਈਟ੍ਰੋਜਨ ਨੂੰ ਛੱਡ ਕੇ, uriya ਨੂੰ ਛੱਡ ਕੇ ਅਸੀਂ ਔਰਗੈਨਿਕ ਖਾਦਾਂ ਦੇ ਵੱਲ ਆਈਏ ਜਾਂ ਫਿਰ ਸਹਾਇਕ ਧੰਦੇ ਅਪਣਾਈਏ ਨਾਲ, ਜਿਨ੍ਹਾਂ ਨੂੰ ਅਸੀਂ ਆਪਣੇ ਹੋਰਾਂ ਨੂੰ ਰੁਜ਼ਗਾਰ ਵੀ ਪੈਦਾ ਕਰਕੇ ਦੇ ਸਕਦੇ ਹਾਂ ਅਤੇ ਉਹਦੇ ਨਾਲ ਅਸੀਂ ਆਪਣੀ ਧਰਤੀ ਮਾਂ ਨੂੰ ਵੀ ਬਚਾ ਸਕਦੇ ਹਾਂ, ਆਪਣੇ ਆਪ ਨੂੰ ਵੀ ਮੁਨਾਫਾ ਦੇ ਸਕਦੇ ਹਾਂ ਅਤੇ ਅਸੀਂ ਆਪਣਾ ਬਿਜ਼ਨਸ ਵੀ ਵਧਾ ਸਕਦੇ ਹਾਂ। ਸੋ ਅੱਜ ਲਈ ਇੰਨਾ ਹੀ ਦੋਸਤੋ ਇਸ ਪ੍ਰੋਗਰਾਮ ਦੇ ਵਿੱਚ, ਇਸ ਚਰਚਾ ਦੇ ਵਿੱਚ। ਸੋ ਕਿਸੇ ਦਿਨ ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ। ਸਾਨੂੰ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।